Punjabi Radio U S A ਸੁਣ ਰਹੇ ਸਾਰੇ ਹੀ ਸਰੋਤਿਆਂ ਅਤੇ ਦਰਸ਼ਕਾਂ ਨੂੰ ਜੀ ਆਇਆਂ ਨੂੰ, ਪਿਆਰ ਭਰੀ ਸਤਿ ਸ੍ਰੀ ਅਕਾਲ। Update California 'ਚ ਸਵਾਗਤ ਹੈ। ਮੈਂ ਰਾਜਕਨਵੀਰ ਸਿੰਘ, ਜੁੜ ਚੁੱਕੇ ਨੇ ਮੇਰੇ ਨਾਲ ਇਸ ਮੌਕੇ ਹਰਜੋਤ ਸਿੰਘ ਖਾਲਸਾ ਜੀ। ਜੀ ਆਇਆਂ ਨੂੰ ਕਰਦੇ ਹਾਂ, ਸਵਾਗਤ ਹੈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਧੰਨਵਾਦ, ਜੀ ਆਇਆਂ ਨੂੰ। ਪੰਜਾਬੀ ਰੇਡੀਓ USA ਦੇ ਜਿੰਨੇ ਵੀ ਸਰੋਤੇ ਸਾਡੇ ਸਾਰੇ ਹੀ A M stations, F M stations, ਘਰਾਂ ਦੇ ਵਿੱਚ ਰੇਡੀਓ ਸੈਟਸ ਦੇ ਰਾਹੀਂ, ਟੈਲੀਫੋਨ ਦੇ ਰਾਹੀਂ, ਫੇਸਬੁੱਕ, YouTube ਤੇ ਲਾਈਵ ਦੇਖ ਰਹੇ ਹੋ, ਸੁਣ ਰਹੇ ਹੋ, ਸਾਰਿਆਂ ਨੂੰ ਜੀ ਆਇਆਂ ਨੂੰ ਤੇ ਬਹੁਤ ਹੀ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਸਰੋਤਿਓ, ਅੱਜ ਜੂਨ ਦੀ ਤਿੰਨ ਤਰੀਕ ਆ ਤੇ ਦਿਨ ਜਿਹੜਾ ਆ ਉਹ ਮੰਗਲਵਾਰ ਆ ਤੇ ਤੁਹਾਡੇ ਲਈ ਸ਼ਾਮ ਦਾ Update California ਪ੍ਰੋਗਰਾਮ ਲੈ ਕੇ ਹਾਜ਼ਰ ਹੋਏ ਆ।
ਸਾਡੇ ਅੱਜ ਦੇ ਇਸ ਪ੍ਰੋਗਰਾਮ ਨੂੰ ਤੁਹਾਡੇ ਸਾਰਿਆਂ ਤੱਕ ਪਹੁੰਚਾਉਣ 'ਚ ਸਹਿਯੋਗ ਕਰਦੇ ਨੇ ਖਾਲਸਾ ਇੰਸ਼ੋਰੈਂਸ ਏਜੰਸੀ, ਜਿਨ੍ਹਾਂ ਦੇ ਕੋਲੋਂ ਹਰ ਇੱਕ ਤਰੀਕੇ ਦੀ ਇੰਸ਼ੋਰੈਂਸ ਕਰਵਾ ਸਕਦੇ ਹੋ। ਇੰਸ਼ੋਰੈਂਸ ਬਾਰੇ ਪਤਾ ਕਰਨ ਲਈ ਕਾਲ ਕਰ ਸਕਦੇ ਹੋ ਚਾਰ ਜ਼ੀਰੋ ਅੱਠ ਦੋ ਦੋ ਸੱਤ ਦੋ ਪੰਜ ਸੌ ਦੇ ਉੱਤੇ। ਟਿਰਕੇਣਾ immigration law firm, U S immigration ਦਾ ਹੋਵੇ ਕਿਸੇ ਵੀ ਤਰੀਕੇ ਦਾ ਕੰਮ, ਕਾਲ ਅਟਾਰਨੀ ਜੇ ਟਿਰਕੇਣਾ ਚਾਰ ਇੱਕ ਪੰਜ ਨੌਂ ਜ਼ੀਰੋ ਨੌਂ ਜ਼ੀਰੋ ਪੰਜ ਜ਼ੀਰੋ ਤਿੰਨ। ਗੁਰਬਚਨ ਸਿੰਘ ਨਾਗਰਾ ਸੈਕਰਾਮੈਂਟੋ, ਸਰਬਜੀਤ ਸਿੰਘ, ਕੁਲਵਿੰਦਰ ਕੌਰ ਤੂਤ ਯੂਬਾ ਸਿਟੀ, ਗੁਰਦੇਵ ਸਿੰਘ ਸੋਹਲ ਐਂਟੀਲੋਪ, ਗੁਰਸਾਹਿਬ ਸਿੰਘ ਬੇਕਰਸਫੀਲਡ, ਅਵਤਾਰ ਸਿੰਘ ਮੰਜ਼ਿਲ ਕਲੋਵਿਸ, ਪਰਮਜੀਤ ਸਿੰਘ ਦਾਖਾ ਬਰਕਲੇ। ਇਹਨਾਂ ਸਾਰਿਆਂ ਦਾ ਧੰਨਵਾਦ। ਜੇ ਤੁਸੀਂ ਵੀ ਇਸ ਪ੍ਰੋਗਰਾਮ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ, ਸੰਪਰਕ ਕਰ ਸਕਦੇ ਹੋ ਚਾਰ ਜ਼ੀਰੋ ਅੱਠ ਸੱਤ ਦੋ ਦੋ ਛੇ ਛਿੱਤਰ ਅਠਾਨਵੇਂ ਦੇ ਉੱਤੇ।
ਸਰੋਤਿਓ, ਅੱਜ ਤੁਹਾਡੇ ਨਾਲ ਅਸੀਂ ਦੋ ਬਹੁਤ ਹੀ ਇੰਪੋਰਟੈਂਟ ਜਿਹੜੀਆਂ ਖਬਰਾਂ ਆ ਉਹ ਸਾਂਝੀਆਂ ਕਰਨੀਆਂ। ਇੱਕ ਹਿੰਦੂ ਅਮਰੀਕਨ ਫਾਊਂਡੇਸ਼ਨ ਨੂੰ ਲੈ ਕੇ ਆ ਤੇ ਦੂਜਾ ਐਸ ਬੀ ਪੰਜ ਸੌ ਨੌਂ ਬਿੱਲ ਜੋ ਸੈਨੇਟ ਦੇ ਵਿੱਚ ਪਾਸ ਹੋਇਆ ਹੈਗਾ। ਸੋ ਹਿੰਦੂ ਅਮਰੀਕਨ ਫਾਊਂਡੇਸ਼ਨ ਦੇ ਬਾਬਤ ਤੁਹਾਨੂੰ ਪਤਾ ਹੀ ਆ, ਕੁਝ ਮਹੀਨੇ ਪਹਿਲਾਂ ਹਿੰਦੂ ਅਮਰੀਕਨ ਫਾਊਂਡੇਸ਼ਨ ਨੇ ਸੈਕਰਾਮੈਂਟੋ ਬੀ ਦਾ ਇੱਕ ਆਰਟੀਕਲ ਛਪਿਆ ਸੀ, ਜਿਹਦੇ ਵਿੱਚ ਉਹਨਾਂ ਦੇ ਜਿਹੜੇ ਲੀਡਰ ਸੀ, ਉਹਨਾਂ ਦੇ ਡਾਇਰੈਕਟਰ ਸੀਗੇ, ਉਹਨਾਂ ਨੇ ਇਹ ਕਿਹਾ ਸੀ ਭਈ ਬਹੁਤ ਸਾਰੇ ਜਿਹੜੇ ਖਾਲਿਸਤਾਨ ਨਾਲ ਸੰਬੰਧਿਤ ਲੋਕ ਹੈਗੇ ਆ ਜਾਂ ਖਾਲਿਸਤਾਨੀ ਆਰਗੇਨਾਈਜੇਸ਼ਨਸ ਨਾਲ, ਖਾਸ ਕਰਕੇ ਫਰੀਮੌਂਟ ਗੁਰਦੁਆਰਾ, ਉੱਥੇ ਡਰੱਗ ਦਾ ਜਿਹੜਾ ਬਿਜ਼ਨਸ ਹੁੰਦਾ ਹੈਗਾ ਆ। ਸੋ ਬਹੁਤ ਵੱਧ ਘੱਟ ਜਿਹੜਾ ਸਾਰਾ ਝੂਠ ਜਿਹੜਾ ਇੱਕ ਤਰ੍ਹਾਂ ਦੇ ਨਾਲ ਆਪਣੀਆਂ ਸਟੇਟਮੈਂਟਸ ਦਿੱਤੀਆਂ ਸੀਗੀਆਂ। ਉਸ ਸਾਰੇ ਕਾਸੇ ਤੋਂ ਬਾਅਦ ਸਿੱਖਾਂ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਗੁੱਸਾ ਸੀਗਾ ਵੀ ਇਹ ਹਿੰਦੂ ਅਮਰੀਕਨ ਫਾਊਂਡੇਸ਼ਨ ਦਾ ਸਾਡੇ ਨਾਲ ਕੋਈ ਲੈਣਾ ਦੇਣਾ ਨਹੀਂ, ਇਹ ਕਿਉਂ ਇੰਨਾ ਜ਼ਿਆਦਾ ਜਿਹੜਾ ਝੂਠਾ ਪ੍ਰਚਾਰ ਆ ਸਿੱਖਾਂ ਦੇ ਉਲਟ ਕਰਦੇ ਹੈਗੇ ਆ। ਉਸ ਨੂੰ ਲੈ ਕੇ ਪਿਛਲੇ ਅੱਠਾਂ ਮਹੀਨਿਆਂ ਤੋਂ ਫਰੀਮੌਂਟ ਗੁਰਦੁਆਰਾ ਸਾਹਿਬ ਤੇ ਹੋਰ ਬਹੁਤ ਸਾਰੀਆਂ ਜਥੇਬੰਦੀਆਂ ਦੇ ਜਿਹੜੇ ਲੋਕ ਆ, ਉਹ ਇਸ ਇਸ਼ੂ ਨੂੰ ਵੀ ਕਿਸ ਤਰ੍ਹਾਂ ਆਪਾਂ ਇਹਨੂੰ ਟੈਕਲ ਕਰਨਾ ਆ, ਇਹਦੇ ਉੱਤੇ ਵਰਕਆਊਟ ਕਰ ਰਹੇ ਸੀ। ਸੋ ਅੱਜ ਉਹ ਉਹਨਾਂ ਨੇ ਕਰ ਦਿੱਤਾ ਆ। ਅੱਜ ਫਰੀਮੌਂਟ ਗੁਰਦੁਆਰਾ ਸਾਹਿਬ ਨੇ ਦੇ ਜਿਹੜੇ ਮੈਂਬਰਸ ਆ, ਉਹਨਾਂ ਨੇ ਇਹ ਕਿਹਾ ਵੀ ਜਿਹੜੀ ਹਿੰਦੂ ਅਮਰੀਕਨ ਫਾਊਂਡੇਸ਼ਨ ਆ, ਉਹ ਇੱਕ ਭਾਰਤ ਸਰਕਾਰ ਦੀ ਸਾਂਝ ਦੀ ਜਾਂਚ ਲਈ ਅਮਰੀਕਨ ਜਸਟਿਸ ਡਿਪਾਰਟਮੈਂਟ ਨੂੰ ਅਪੀਲ ਕਰਦਾ ਹੈਗਾ। ਹਿੰਦੂ ਅਮਰੀਕਨ ਫਾਊਂਡੇਸ਼ਨ, ਇਹਦਾ ਸਿੱਧਾ ਲਿੰਕ ਇੰਡੀਆ ਦੇ ਕੌਂਸਲੇਟ ਦੇ ਨਾਲ ਆ, ਭਾਰਤ ਦੀ ਸਰਕਾਰ ਦੇ ਨਾਲ ਆ, ਬੀਜੇਪੀ ਦੇ ਨਾਲ ਆ। ਸੋ ਜੋ ਕੁਝ ਇਹ ਅਮਰੀਕਾ ਦੇ ਵਿੱਚ ਕੰਮ ਕਰ ਰਿਹਾ ਆ, ਇਹ ਇਹਨੂੰ as a foreign agent register ਹੋਣਾ ਚਾਹੀਦਾ ਸੀ, ਪਰ ਇਹ ਹੋਏ ਨਹੀਂ ਹੈਗੇ। ਅਠਾਈ ਪੇਜ ਦੀ ਬਹੁਤ ਵੱਡੀ ਜਿਹੜੀ ਇਨਵੈਸਟੀਗੇਟਿਵ ਰਿਪੋਰਟ ਤਿਆਰ ਕੀਤੀ ਗਈ, ਜੋ ਯੂਐਸ ਦੇ ਅਟਾਰਨੀ ਜਨਰਲ ਪੈਮ ਬੌਂਡੀ ਨੂੰ ਦਿੱਤੀ ਗਈ ਹੈਗੀ ਆ। ਉਹ ਰਿਪੋਰਟ ਵੀ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹੈਗੇ ਆ ਜੀ।
ਜੀ ਬਿਲਕੁਲ ਹਰਜੋਤ ਸਿੰਘ ਜੀ। ਸੋ ਮੇਨ ਜਿਹੜਾ ਇਸ ਦੇ ਵਿੱਚ ਜੇ ਆਪਾਂ ਗੱਲ ਕਰੀਏ, ਜਿਹੜੀ ਪ੍ਰੈਸ ਰਿਲੀਜ਼ ਗੁਰਦੁਆਰਾ ਸਾਹਿਬ ਦੇ ਦੁਆਰਾ ਜਾਰੀ ਜਿਹੜੀ ਉਹ ਕੀਤੀ ਗਈ ਆ, ਉਹ ਆਪਾਂ ਸਭ ਤੋਂ ਪਹਿਲਾਂ ਆਪਣੇ ਜਿਹੜੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਜਿਹੜਾ ਉਹ ਸੁਣਾਉਂਦੇ ਆ, ਦਿਖਾਉਂਦੇ ਆ, ਤੇ ਫਿਰ ਜਿਹੜੇ ਵਕੀਲ ਹਾਇਰ ਕੀਤੇ ਗਏ ਹੋਏ ਸੀਗੇ, ਇਨਵੈਸਟੀਗੇਟਿਵ ਟੀਮ ਹਾਇਰ ਕੀਤੀ ਗਈ ਸੀ ਗੁਰਦੁਆਰਾ ਸਾਹਿਬ ਫਰੀਮੌਂਟ ਤੇ ਹੋਰ ਸਿੱਖ ਜਥੇਬੰਦੀਆਂ ਦੇ ਦੁਆਰਾ, ਉਸ ਤੋਂ ਬਾਅਦ ਦੇ ਵਿੱਚ ਜਿਹੜੀ ਐਚ ਏ ਐਫ ਆ, ਹਿੰਦੂ ਅਮਰੀਕਨ ਫਾਊਂਡੇਸ਼ਨ ਆ, ਉਸ ਬਾਰੇ ਜਿਹੜਾ ਆ ਉਹ ਖੁਲਾਸਾ ਹੋਇਆ ਆ। ਸੋ ਗੁਰਦੁਆਰਾ ਸਾਹਿਬ ਫਰੀਮੌਂਟ ਉਹਨਾਂ ਨੇ ਡਿਪਾਰਟਮੈਂਟ ਆਫ ਜਸਟਿਸ ਨੂੰ ਹਿੰਦੂ ਅਮਰੀਕਨ ਫਾਊਂਡੇਸ਼ਨ ਦੀ ਜਾਂਚ ਕਰਨ ਦੇ ਲਈ, ਜੋ ਕਿ ਉਹਨਾਂ ਦੇ ਭਾਰਤੀ ਸਫਾਰਤਖਾਨੇ, ਭਾਰਤੀ ਸਰਕਾਰ ਭਾਜਪਾ ਦੇ ਨਾਲ ਜਿਹੜੇ ਸੰਬੰਧ ਆ, ਉਹਨਾਂ ਦੀ ਜਾਂਚ ਕਰਨ ਦੀ ਜਿਹੜੀ ਉਹ ਮੰਗ ਕੀਤੀ ਆ। ਕਾਰਨ ਕੀ ਆ ਵੀ ਜਿਹੜੀ ਐਚ ਏ ਐਫ ਆ ਉਹ ਪੰਜ ਸੌ ਇੱਕ ਸੀ ਇੱਕ ਜਿਹੜੀ ਨਾਨ ਪ੍ਰੋਫਿਟ ਆਰਗੇਨਾਈਜੇਸ਼ਨ ਦੇ ਤੌਰ ਦੇ ਉੱਤੇ ਇਹ ਇੱਥੇ ਰਜਿਸਟਰਡ ਆ, ਪਰ ਕੰਮ ਜਿਹੜੀ ਉਹ ਫੋਰਨ ਏਜੰਟ ਦੇ ਤੌਰ ਦੇ ਉੱਤੇ ਜਿਹੜੀ ਉਹ ਕਰ ਰਹੀ ਆ। ਸੋ ਨਵੇਂ ਜਿਹੜੇ ਕੁਝ ਡਾਕੂਮੈਂਟ, ਜਿਹੜਾ ਉਹਨਾਂ ਦਾ ਪੈਟਰਨ ਆ, ਉਹ ਕਹਿੰਦੇ ਵੀ ਸ਼ਰੇਆਮ ਇਹ ਅਲਾਈਨ ਹੁੰਦਾ ਆ ਭਾਰਤ ਸਰਕਾਰ ਦੇ ਨਾਲ ਤੇ ਇੰਡੀਆ ਦੇ ਫੋਰਨ ਏਜੰਟ ਜਾਂ ਫੋਰਨ ਪਾਲਿਸੀ ਦੇ ਆਧਾਰ ਦੇ ਉੱਤੇ ਜਿਹੜੀ ਇਹ ਕੰਮ ਕਰ ਰਹੀ ਹੈ, ਤੇ ਇਹ ਫਾਰਾ ਦੇ ਨਾਲ ਰਜਿਸਟਰਡ ਨਹੀਂ ਆ। Foreign Agents Registration Act, America ਦੇ ਵਿੱਚ ਜੇ ਕੋਈ ਵੀ ਜਥੇਬੰਦੀ ਕਿਸੇ ਸਰਕਾਰ ਦੇ ਲਈ ਆਪਣੀ ਲੌਬਿੰਗ ਕਰਦੀ ਆ ਜਾਂ ਉਹਨਾਂ ਦੇ ਏਜੰਟ ਦੇ ਤੌਰ ਦੇ ਉੱਤੇ ਕੰਮ ਕਰਦੀ ਆ, ਤੇ ਉਹਨੂੰ ਅਮਰੀਕਾ ਦੇ ਵਿੱਚ ਫਾਰਾ ਦੇ ਤਹਿਤ, ਫੋਰਨ ਏਜੰਟ ਰਜਿਸਟ੍ਰੇਸ਼ਨ ਐਕਟ ਦੇ ਤਹਿਤ ਆਪਣੇ ਆਪ ਨੂੰ ਰਜਿਸਟਰ ਕਰਨਾ ਪੈਂਦਾ, ਸਰਕਾਰ ਨੂੰ ਦੱਸਣਾ ਪੈਂਦਾ ਆ ਵੀ ਅਸੀਂ ਜਿਹੜੇ ਇੱਕ ਹੋਰ ਮੁਲਕ ਦੀ, ਇੱਕ ਬਾਹਰਲੇ ਮੁਲਕ ਦੀ ਜਿਹੜੀ ਪੈਰਵਾਈ ਕਰਦੇ ਆ। ਫਾਇਦੇ ਜਿਹੜੇ ਆ ਟੈਕਸ ਬ੍ਰੇਕਸ ਦੇ ਉਹ ਅਮਰੀਕਨ ਸਰਕਾਰ ਤੋਂ ਲੈ ਰਹੀ ਆ ਤੇ ਪਾਲਿਸੀ ਜਿਹੜੀ ਆ ਉਹ ਭਾਰਤੀ ਸਰਕਾਰ ਦੀ ਜਿਹੜੀ ਉਹ ਚਲਾ ਰਹੀ ਆ। ਸੋ ਜਿਹੜੇ ਟਰੰਪ ਪ੍ਰਸ਼ਾਸਨ ਦੇ ਅੰਡਰ ਆਪਾਂ ਇਹ ਦੇਖਿਆ ਆ ਵੀ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਅਜਿਹੀਆਂ ਜਿਹੜੀਆਂ ਸੰਸਥਾਵਾਂ ਜਾਂ ਅਜਿਹੀਆਂ ਜਿਹੜੀਆਂ ਆਰਗੇਨਾਈਜੇਸ਼ਨਸ ਆ, ਜਿੱਦਾਂ ਬਾਹਰਲੇ ਮੁਲਕਾਂ ਦੇ ਕਾਰਟਲਸ ਆ, ਡਰੱਗ ਕਾਰਟਲਸ ਆ, ਉਹਨਾਂ ਨੂੰ ਟੈਰਰਿਸਟ ਆਰਗੇਨਾਈਜੇਸ਼ਨਸ ਜਿਹੜੀਆਂ ਉਹ ਡਿਕਲੇਅਰ ਕੀਤਾ ਆ। ਸੋ ਜਿਹੜੇ ਫੋਰਨ ਬੈਕਡ ਇੰਟੀਮੀਡੇਸ਼ਨ ਕੀਤੀ ਜਾ ਰਹੀ ਹੈ ਅਮਰੀਕਨ ਸਿਟੀਜ਼ਨਸ ਦੀ, ਜਿਨ੍ਹਾਂ ਵਿੱਚ ਸਿੱਖ ਅਮਰੀਕਨਸ ਵੀ ਆਉਂਦੇ ਆ, ਉਹਨਾਂ ਦੀ ਕਹਿੰਦੇ ਵੀ ਜਾਂਚ ਜਿਹੜੀ ਉਹ ਹੋਣੀ ਚਾਹੀਦੀ ਆ। ਸੋ ਗੁਰਦੁਆਰਾ ਸਾਹਿਬ Fremont, ਉਹਨਾਂ ਦੀ ਜਿਹੜੀ ਸੁਪਰੀਮ ਕੌਂਸਲ, ਉਹਨਾਂ ਦੇ ਦੁਆਰਾ, ਉਹਨਾਂ ਦੇ ਸਪੋਕਸਪਰਸਨ ਦੇ ਦੁਆਰਾ ਜਿਹੜਾ ਇਹ ਗੁਹਾਰ ਲਾਈ ਗਈ ਆ ਗੁਰਦੁਆਰਾ ਸਾਹਿਬ ਦੇ ਦੁਆਰਾ, ਉਹਨਾਂ ਦੀ ਸੰਗਤ ਦੇ ਦੁਆਰਾ, ਵੀ ਇਹਨਾਂ ਦੀ ਜਿਹੜੀ ਹੁਣ ਜਾਂਚ ਜਿਹੜੀ ਹੋਣੀ ਚਾਹੀਦੀ ਆ। ਜਿਹੜੀ ਰਹੀ ਹਰਜੋਤ ਸਿੰਘ ਜੀ ਰਿਪੋਰਟ, ਉਸ ਤੇ ਉਸ ਨੂੰ ਜੇ ਸ਼ੇਅਰ ਕਰਦੇ ਜਾਈਏ ਤਾਂ ਇਹ ਕਾਫੀ ਵੱਡੀ ਚੌਵੀ ਪੇਜਾਂ ਦੀ ਇਹ ਜਿਹੜੀ ਰਿਪੋਰਟ ਆ, ਉਸ ਦੇ ਵਿੱਚ ਜਿਹੜੇ ਅਟਰਨੀ ਜਨਰਲ ਪੈਮਲਾ ਬੌਂਡੀ ਆ, ਉਹਨਾਂ ਨੂੰ ਸੰਬੋਧਿਤ ਕਰਕੇ ਜਿਹੜਾ ਆ ਉਹ ਆਖਿਆ ਗਿਆ ਆ ਵੀ ਅਨਰਜਿਸਟਰਡ ਫੋਰਨ ਏਜੰਟ ਰਿਲੇਸ਼ਨਸ਼ਿਪ ਜਿਹੜੀ ਹਿੰਦੂ ਅਮਰੀਕਨ ਫਾਊਂਡੇਸ਼ਨ, ਇੰਡੀਆ ਦੀ ਜਿਹੜੀ ਐਮਬੈਸੀ ਵਾਸ਼ਿੰਗਟਨ ਡੀਸੀ ਚ ਆ ਤੇ ਜਿਹੜੀ ਭਾਜਪਾ ਦੀ ਉੱਥੇ ਦੀ ਪਾਰਟੀ ਆ, ਉਹਨਾਂ ਦੀ ਜਿਹੜੀ ਜਾਂਚ ਆ ਉਹ ਇਸ ਦੇ ਵਿੱਚ ਹੋਣੀ ਜਿਹੜੀ ਉਹ ਚਾਹੀਦੀ ਆ। ਐਚ ਏ ਐਫ ਉਹ ਫਿਲਾਡੈਲਫੀਆ ਦੀ ਰਜਿਸਟਰਡ ਨਾਨ ਪ੍ਰੋਫਿਟ ਆਰਗੇਨਾਈਜੇਸ਼ਨ ਆ, ਪਰ ਕੰਮ ਕਹਿੰਦੇ ਵੀ ਉਹ ਫੋਰਨ ਏਜੰਟ ਦੇ ਤੌਰ ਦੇ ਉੱਤੇ ਜਿਹੜੀ ਉਹ ਕਰ ਰਹੀ ਆ। ਕਹਿੰਦੇ ਵੀ ਜਿਹੜਾ ਪਬਲਿਕਲੀ ਅਵੇਲੇਬਲ ਇਨਫੋਰਮੇਸ਼ਨ ਆ ਐਚ ਏ ਐਫ ਦੀ ਆਪਣੀ ਹੀ, ਉਹ ਕਹਿੰਦੇ ਵੀ ਇਹ ਰਿਵੀਲ ਕਰਦੀ ਆ, ਇਹ ਇਸ ਦਾ ਪਰਦਾਫਾਸ਼ ਕਰਦੀ ਆ ਵੀ H A F Indian embassy ਦੇ ਏਜੰਟ ਦੇ ਤੌਰ ਦੇ ਉੱਤੇ ਕੰਮ ਕਰ ਰਹੀ ਆ, ਭਾਜਪਾ ਦੇ ਏਜੰਟ ਦੇ ਤੌਰ ਦੇ ਉੱਤੇ ਕੰਮ ਕਰ ਰਹੀ ਆ, ਜਿਹੜੀ ਕਿ ਇਸ ਟਾਈਮ ਉੱਥੇ ਦੀ ਰੂਲਿੰਗ ਗਵਰਨਮੈਂਟ ਹੈਗੀ ਆ। ਤੇ ਕਹਿੰਦੇ ਵੀ ਉਹਨਾਂ ਦੀ ਰਿਕੁਐਸਟ ਡਾਇਰੈਕਸ਼ਨ ਦੇ ਵਿੱਚ H A F totally political advocacy U S ਦੇ ਵਿੱਚ ਇੰਗੇਜ ਕਰਦੀ ਆ, ਨਾਨ ਪ੍ਰੋਫਿਟ ਆਰਗੇਨਾਈਜੇਸ਼ਨ ਹੁੰਦੇ ਹੋਏ ਵੀ। ਸੋ ਉਹਨਾਂ ਦੀਆਂ ਕਹਿੰਦੇ ਵੀ emails, work product, newsletter, social media post, public interviews ਇਹ ਸ਼ਰੇਆਮ ਦਿਖਾਉਂਦੀਆਂ ਆ ਵੀ ਐਚ ਏ ਐਫ ਨੇ ਬਹੁਤ ਵਾਰੀ ਜਿਹੜੀਆਂ ਮੀਟਿੰਗਸ ਆ ਫੋਰਨ ਪ੍ਰਿੰਸੀਪਲਸ ਤੇ ਯੂ ਐਸ ਲਾਅ ਮੇਕਰਸ ਦੇ ਦਰਮਿਆਨ ਫੈਸਿਲਿਟੇਟ ਜਿਹੜੀਆਂ ਕੀਤੀਆਂ ਆ, ਆਪਣੇ ਪਲੇਟਫਾਰਮ ਦੀ ਵਰਤੋਂ ਕਰਦੇ ਹੋਏ ਭਾਰਤੀ ਸਰਕਾਰ ਦੇ ਏਜੰਡੇ ਨੂੰ ਆਪਣੀਆਂ ਇਵੈਂਟਸ ਦੇ ਵਿੱਚ ਲਗਾਤਾਰ ਉਹਨਾਂ ਦੀ ਐਡਵੋਕੇਸੀ, ਉਹਨਾਂ ਦੇ ਇੰਟਰਸਟ ਨੂੰ ਮੋਹਰੇ ਰੱਖਿਆ ਆ, ਰਾਦਰ ਦੈਨ ਅਮਰੀਕੀ ਜਿਹੜੀ ਕਹਿ ਸਕਦੇ ਆ ਵੀ ਇੰਟਰਸਟ ਨੂੰ ਜਿਹੜਾ ਉਹ ਪਿੱਛੇ ਰੱਖ ਕੇ ਤੇ ਫਾਇਦਾ ਜਿਹੜਾ ਆ ਉਹ ਨਾਨ ਪ੍ਰੋਫਿਟ ਦਾ ਲਗਾਤਾਰ ਚੁੱਕਦੇ ਜਾ ਰਹੇ ਹੈਗੇ ਆ।
ਕਹਿੰਦੇ ਵੀ ਗੁਰਦੁਆਰਾ ਸਾਹਿਬ ਕੱਲਾ ਇਹ ਨਹੀਂ ਹੈ ਵੀ ਜਿਹੜਾ ਇਸ ਕੰਸਰਨ ਨੂੰ ਰੇਜ਼ ਕਰ ਰਿਹਾ ਹੈ। ਇਸ ਤੋਂ ਪਹਿਲਾਂ ਅਲ ਜਜ਼ੀਰਾ ਨੇ ਕੁਝ ਸਮਾਂ ਪਹਿਲਾਂ ਇੱਕ ਰਿਪੋਰਟ ਛਾਪੀ ਸੀ, ਜਿਹਦੇ ਵਿੱਚ ਉਹਨਾਂ ਦਾ ਰਿਪੋਰਟ ਦਾ ਮੇਨ ਟਾਈਟਲ ਇਹ ਸੀ, "Who is lobbying for India's Modi government on Capitol Hill?" ਇਹਦੇ ਵਿੱਚ ਉਹਨਾਂ ਨੇ ਪਬਲਿਕ ਰੈਕੋਰਡਸ, ਕਮਿਊਨੀਕੇਸ਼ਨ ਸਾਰਾ ਕੁਝ ਦੱਸਿਆ ਸੀ ਵੀ ਕਿਸ ਤਰ੍ਹਾਂ ਐਚ ਏ ਐਫ ਦਾ ਮੋਦੀ ਹੁਣਾਂ ਦੀ ਬੀਜੇਪੀ ਦੇ ਨਾਲ ਸਿੱਧਾ ਸੰਬੰਧ ਹੈਗਾ ਆ। ਟਰਾਂਸਨੈਸ਼ਨਲ ਰਿਪਰੈਸ਼ਨ ਨੂੰ ਲੈ ਕੇ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਕੀ ਕੁਝ ਜਿਹੜਾ ਚੱਲ ਰਿਹਾ ਹੈ, ਐਫ ਬੀ ਆਈ ਪੂਰੀ ਤਰ੍ਹਾਂ ਇਨਵੋਲਵ ਹੈਗੀ ਆ ਵੀ ਜਿਹੜੇ ਬਾਹਰਲੇ ਮੁਲਕਾਂ ਦੇ ਲੋਕ ਅਮਰੀਕਨ ਸਿਟੀਜ਼ਨ ਨੂੰ ਕੋਈ ਹਰਾਸ ਕਰਦਾ ਆ, ਚੁੱਪ ਕਰਾਉਣ ਦੀ ਗੱਲ ਕਰਦਾ ਹੈਗਾ, ਉਹ ਸਾਰੇ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਅੰਡਰ ਆਉਂਦੇ ਹੈਗੇ ਆ। ਸੋ ਹਿੰਦੂ ਅਮਰੀਕਨ ਫਾਊਂਡੇਸ਼ਨ ਇੱਕ ਫੋਰਨ ਪ੍ਰਿੰਸੀਪਲ ਦੇ ਏਜੰਟ ਦੀ ਤਰ੍ਹਾਂ ਕੰਮ ਕਰ ਰਹੀ ਹੈਗੀ ਆ। ਦੋ ਹਜ਼ਾਰ ਤਿੰਨ ਦੇ ਵਿੱਚ ਹਿੰਦੂ ਅਮਰੀਕਨ ਫਾਊਂਡੇਸ਼ਨ ਬਣੀ ਸੀ ਤੇ ਕਹਿੰਦੇ ਉਹ ਕਹਿ ਰਿਹਾ ਵੀ ਅਸੀਂ ਸਭ ਤੋਂ ਵੱਡੇ ਤੇ ਸਭ ਤੋਂ ਓਲਡੈਸਟ ਐਜੂਕੇਸ਼ਨ ਤੇ ਐਡਵੋਕੇਸੀ ਆਰਗੇਨਾਈਜੇਸ਼ਨ ਹੈਗੇ ਆ। ਹਾਲਾਂਕਿ ਇਹਨਾਂ ਨੇ ਬਹੁਤ, ਜਦੋਂ ਪ੍ਰਾਈਮ ਮਿਨਿਸਟਰ ਮੋਦੀ ਆਇਆ, ਇਹ ਹਿੰਦੂ ਅਮਰੀਕਨ ਫਾਊਂਡੇਸ਼ਨ ਦੋ ਹਜ਼ਾਰ ਚੌਦਾਂ ਦੇ ਵਿੱਚ ਉਹਨਾਂ ਨੂੰ ਆਰਗੇਨਾਈਜ਼ ਕਰਨ ਦੇ ਲਈ ਸਭ ਤੋਂ ਅੱਗੇ ਸੀ। ਸੋ ਬਹੁਤ ਪਿਛਲੇ ਸਾਲਾਂ ਦੀ ਉਹਨਾਂ ਨੇ ਪੂਰੀ ਡਿਟੇਲਸ, ਵੀਡੀਓਜ਼, ਅਖਬਾਰਾਂ ਦੀ ਕਟਿੰਗਸ, ਕੀ ਕੀ ਉਹਨਾਂ ਨੇ ਕੀਤਾ ਦੋ ਹਜ਼ਾਰ ਚੌਦਾਂ ਦੇ ਵਿੱਚ ਜਿਹੜੀ ਇਵੈਂਟ ਆਰਗੇਨਾਈਜ਼ ਕੀਤੀ ਸੀ, ਉਸ ਤੋਂ ਬਾਅਦ ਦੋ ਹਜ਼ਾਰ ਪੰਦਰਾਂ ਦੇ ਵਿੱਚ ਕਿਸ ਤਰ੍ਹਾਂ ਉਹਨਾਂ ਨੇ ਫੇਰ ਮੋਦੀ ਨੂੰ ਜਿਹੜਾ welcome partner ਵੱਲੋਂ ਜਿਹੜਾ ਯੂਜ਼ ਕੀਤਾ। ਉਸ ਤੋਂ ਬਾਅਦ ਦੋ ਹਜ਼ਾਰ ਸੋਲਾਂ ਦੇ ਵਿੱਚ ਹਿੰਦੂ ਅਮਰੀਕਨ ਫਾਊਂਡੇਸ਼ਨ ਨੇ ਇੱਕ ਕਾਨਫਰੰਸ ਕਾਲ ਜਿਹੜੀ ਉਹਨਾਂ ਦਾ ਰਿਪਰੈਜ਼ੈਂਟੇਟਿਵ ਕੀਥ ਐਲੀਸਨ ਮਿਨੇਸੋਟਾ ਤੋਂ ਫੈਡਰਲ ਲਾ ਮੇਕਰ ਆ, ਉਹਨਾਂ ਨੂੰ ਜਿਹੜਾ ਜਿਨ੍ਹਾਂ ਨੇ ਇਹ ਕਿਹਾ ਸੀ ਭਈ ਮੋਦੀ ਦਾ ਬੈਨ ਹੋਣਾ ਚਾਹੀਦਾ ਯੂ ਐਸ ਏ 'ਚ, ਉਹਨਾਂ ਦਾ ਹਿਊਮਨ ਰਾਈਟਸ ਰੈਕੋਰਡ ਠੀਕ ਨਹੀਂ, ਉਹਨੂੰ ਕਿਸ ਤਰ੍ਹਾਂ ਜਿਹੜਾ ਉਹਨੂੰ ਪ੍ਰੈਸ ਕਰਨ ਦੀ ਕੋਸ਼ਿਸ਼ ਕੀਤੀ, ਉਹਨੂੰ ਉਹਨੂੰ ਜਿਹੜਾ ਆਪਣੇ ਵੱਲ ਡਿਵਰਟ ਕਰਨ ਦੀ ਕੋਸ਼ਿਸ਼ ਕੀਤੀ। ਇੱਦਾਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਹਿੰਦੂ ਅਮਰੀਕਨ ਫਾਊਂਡੇਸ਼ਨ ਨੇ ਇੰਡੀਅਨ ਅੰਬੈਸੀ ਦੇ ਨਾਲ ਰਲ ਕੇ ਵਾਸ਼ਿੰਗਟਨ ਡੀਸੀ ਦੇ ਵਿੱਚ ਜਿਹੜੇ ਪ੍ਰਾਈਮ ਮਿਨਿਸਟਰ ਮੋਦੀ ਸੀ, ਉਹਨਾਂ ਨੇ ਉੱਥੇ ਪੰਤਾਲੀ ਮਿੰਟ ਦਾ ਜਿਹੜਾ ਭਾਸ਼ਣ ਦਿੱਤਾ, ਉਹਦੇ ਵਿੱਚ ਇਹਨਾਂ ਦੇ ਮੇਨ ਬੰਦੇ ਮੋਹਰੇ ਆਰਗੇਨਾਈਜ਼ ਕਰਨ ਦੇ ਵਿੱਚ ਸੀ। ਇਸ ਤਰ੍ਹਾਂ ਦੋ ਹਜ਼ਾਰ ਉੱਨੀ ਚ ਕਿੱਥੇ ਕੀਤਾ, ਦੋ ਹਜ਼ਾਰ ਵੱਖ-ਵੱਖ ਇੱਕੀ ਦੇ ਵਿੱਚ, ਦੋ ਹਜ਼ਾਰ ਚੌਵੀ ਦੇ ਵਿੱਚ ਜੋ ਵੱਖ-ਵੱਖ ਹੋਰ ਇਸ਼ੂ ਆਏ, ਉਹਦੇ ਸੰਬੰਧ ਦੇ ਵਿੱਚ ਉਹਨਾਂ ਨੇ ਸਭ ਤੋਂ ਜ਼ਿਆਦਾ ਜਿਹੜੇ ਆ ਪੰਦਰਾਂ ਹਜ਼ਾਰ ਲੋਕ ਜਿੱਥੇ ਇਕੱਠੇ ਹੋਏ ਸੀਗੇ, ਇਹਨਾਂ ਦਾ ਜਿਹੜਾ ਸ਼ੁਕਲਾ ਆ ਉੱਥੇ ਬੋਲਿਆ ਹੈਗਾ। ਸੋ ਪੂਰੇ ਦਾ ਪੂਰਾ ਡਾਟਾ ਕਿੱਥੇ ਕਿੱਥੇ ਇਹਨਾਂ ਨੇ ਕੀ ਕੀ ਕੀਤਾ, ਉਹ ਇਕੱਠਾ ਕਰਕੇ ਜਿਹੜੇ ਯੂ ਐਸ ਦੇ ਡਿਸਟ੍ਰਿਕਟ ਸੌਰੀ ਅਟਾਰਨੀ ਜਨਰਲ ਹੈਗੇ ਪੈਮ ਬੌਂਡੀ, ਉਹਨਾਂ ਨੂੰ ਇਹ ਲੈਟਰ ਜਿਹੜੀ ਆ, ਜੋ ਲਾ ਫਰਮ ਆ ਲੈਕਸ ਪੋਲੀਟਿਕਾ, ਸਭ ਤੋਂ ਵੱਡੀ ਲਾ ਫਰਮ ਆ, ਇਹਨਾਂ ਦੇ ਜਿਹੜੇ ਅਟਾਰਨੀਜ਼ ਆ ਉਹ Elon Musk ਦੇ ਅਟਾਰਨੀਜ਼ ਆ, ਸੋ ਟੌਪ ਨੌਚ ਅਟਾਰਨੀਜ਼ ਆ, ਉਹਨਾਂ ਨੂੰ ਹਾਇਰ ਕੀਤਾ ਆ। ਉਹਨਾਂ ਨੇ ਪਿਛਲੇ ਅੱਠਾਂ ਮਹੀਨਿਆਂ ਦੇ ਵਿੱਚ ਇਸ ਆਰਗੇਨਾਈਜੇਸ਼ਨ ਦੀ ਪੂਰੀ ਇਨਵੈਸਟੀਗੇਸ਼ਨ ਕੀਤੀ ਆ ਵੀ ਕਿੱਥੇ ਕਿੱਥੇ ਭਾਰਤ ਸਰਕਾਰ ਨਾਲ ਰਲ ਕੇ ਜਾਂ ਭਾਰਤ ਦੇ ਏਜੰਟਸ ਨਾਲ ਰਲ ਕੇ ਜੋ ਅਮਰੀਕਾ ਦੇ ਵਿੱਚ ਆਪਣੀ ਹੱਕ ਸੱਚ ਦੀ ਆਵਾਜ਼ ਚੱਕਦੇ ਹੈਗੇ ਆ, ਉਹਨਾਂ ਦੇ ਅਗੇਂਸਟ ਵੀ ਇਹ ਜਿਹੜੀ ਕੰਮ ਕਰ ਰਹੀ ਹੈਗੀ ਆ। ਸੋ ਉਸ ਸੰਬੰਧ ਦੇ ਵਿੱਚ ਇਹਨਾਂ ਨੇ ਇਹ ਕਿਹਾ ਆ ਵੀ ਜੇ ਹਿੰਦੂ ਅਮਰੀਕਨ ਫਾਊਂਡੇਸ਼ਨ ਅਮਰੀਕਾ ਦੇ ਵਿੱਚ ਕਹਿੰਦੇ ਆ ਵੀ ਅਸੀਂ ਹਿੰਦੂਆਂ ਦੀ ਰਾਖੀ ਦੇ ਲਈ ਆ, ਤੇ ਉਹ ਬਾਹਰਲੇ ਮੁਲਕਾਂ ਦੇ ਵਿੱਚ ਫਿਰ ਕਾਹਤੇ ਜਾ ਕੇ ਜਿਹੜੀ ਲੱਤ ਫਸਾਉਂਦੇ। ਦੋ ਹਜ਼ਾਰ ਸਤਾਰਾਂ ਦੇ ਵਿੱਚ ਇੱਕ ਜਿਹੜੀ United State Commission on Religious Freedom U S C R F, ਉਹਨਾਂ ਨੇ ਰਿਪੋਰਟ ਕੱਢੀ ਸੀਗੀ ਵੀ ਕਿਸ ਤਰ੍ਹਾਂ ਰਿਲੀਜੀਅਸ ਮਿਨੋਰਿਟੀਜ਼ ਦਾ ਘਾਣ ਹੁੰਦਾ ਹੈਗਾ ਆ, ਖਾਸ ਕਰਕੇ ਮੁਸਲਮ ਤੇ ਦਲਿਤ ਦੇ ਅਗੇਂਸਟ। ਉਸ ਟਾਈਮ ਦੇ ਉੱਤੇ ਵੀ ਇਹਨਾਂ ਨੇ ਜਿਹੜਾ ਇਹਦਾ ਵਿਰੋਧ ਕੀਤਾ ਸੀਗਾ। ਦੋ ਹਜ਼ਾਰ ਉੱਨੀ ਦੇ ਵਿੱਚ ਆਰਟੀਕਲ ਜਿਹੜਾ ਤਿੰਨ ਸੌ ਸੱਤਰ ਇੰਡੀਆ ਦੇ ਵਿੱਚ ਜਿਹੜਾ ਉਹਨਾਂ ਨੇ ਰਿਵੋਕ ਕੀਤਾ ਸੀ, ਇਹਦੀ ਪੂਰੀ ਸਪੋਰਟ ਕੀਤੀ ਸੀ ਵੀ ਜੋ ਕੁਝ ਉੱਥੇ ਵਾਪਰ ਰਿਹਾ। ਫਿਰ ਸਿਟੀਜ਼ਨਸ਼ਿਪ ਅਮੈਂਡਮੈਂਟ ਐਕਟ ਲੈ ਕੇ ਦੋ ਹਜ਼ਾਰ ਉੱਨੀ ਤੋਂ ਵੀਹ ਨੂੰ ਲੈ ਕੇ ਉਹਦੀ ਇਹਨਾਂ ਨੇ ਪੂਰਾ ਸਾਥ ਦਿੱਤਾ ਸੀ। ਦੋ ਹਜ਼ਾਰ ਤੇਈ ਤੇ ਚੌਵੀ ਦੇ ਵਿੱਚ ਜਿਹੜੇ ਸਿੱਖ ਆਪਣੀ ਆਜ਼ਾਦੀ ਦੀ ਗੱਲ ਕਰਦੇ ਹੈਗੇ ਆ, ਸੋਵਰਨ ਸਟੇਟ ਮੰਗਦੇ ਹੈਗੇ ਆ, ਉਹਨਾਂ ਦੇ ਅਗੇਂਸਟ ਇਹਨਾਂ ਨੇ ਪੂਰਾ ਪ੍ਰਚਾਰ ਕੀਤਾ, ਜਿਸ ਤਰ੍ਹਾਂ ਸੈਕਰਾਮੈਂਟੋ ਬੀ ਦਾ ਆਰਟੀਕਲ ਵੀ ਤੁਹਾਡੇ ਸਾਹਮਣੇ ਹੈਗਾ।
ਭਾਈ ਹਰਦੀਪ ਸਿੰਘ ਨਿੱਜਰ ਦਾ ਕਤਲ ਹੋਇਆ ਸੀ, ਅਮਰੀਕਾ ਦੇ ਕਈ ਸਿੱਖਾਂ ਨੂੰ ਥ੍ਰੈਟ ਕੀਤਾ ਗਿਆ ਸੀ ਵੀ ਇਹਨਾਂ ਨੂੰ ਮਾਰ ਦਿੱਤਾ ਜਾਊਗਾ। ਸੋ ਇਹ ਇਹ ਜਿਹੜੇ ਆ, ਇਸ ਤੋਂ ਬਿਨਾ ਦੋ ਹਜ਼ਾਰ ਬਾਈ ਦੇ ਵਿੱਚ ਹਿੰਦੂ ਅਮਰੀਕਨ ਫਾਊਂਡੇਸ਼ਨ ਨੇ ਕਾਂਗਰਸ ਨੂੰ ਲੌਬੀ ਕੀਤਾ ਵੀ ਜਿਹੜਾ ਸਾਢੇ ਚਾਰ ਸੌ ਮਿਲੀਅਨ ਦਾ ਇੱਕ ਪੈਕੇਜ ਸੀ ਐਫ ਸੋਲਾਂ ਫਾਈਟਰ ਜੈਟਸ ਦਾ, ਪਾਕਿਸਤਾਨ ਨੂੰ ਜਾਣਾ ਸੀਗਾ, ਉਹ ਉਸ ਨੂੰ ਅਪੋਜ਼ ਕੀਤਾ। ਸੋ ਇਹਦਾ ਮਤਲਬ ਤੇ ਸ਼ਰੇਆਮ ਇੰਡੀਆ ਗਵਰਨਮੈਂਟ ਦਾ ਸਾਥ ਦੇ ਰਹੀ ਹੈ।
ਜੀ ਬਿਲਕੁਲ। ਸੋ ਐਚ ਏ ਐਫ ਨੇ ਇਕੱਲਾ ਇਹੀ ਨਹੀਂ, ਜਿੱਦਾਂ ਗੁਰਦੁਆਰਾ ਸਾਹਿਬ ਫਰੀਮੌਂਟ ਤੇ ਹੋਰ ਧਾਰਮਿਕ ਸਥਾਨਾਂ ਬਾਰੇ ਅਮਰੀਕਾ ਦੇ ਵਿੱਚ, ਕੈਲੀਫੋਰਨੀਆ ਦੇ ਵਿੱਚ ਉਸ ਦੇ ਉਲਟ ਜਿਹੜਾ ਉਹ ਪ੍ਰਚਾਰ ਕੀਤਾ ਆ, ਉਹਨਾਂ ਨੇ ਜਿਹੜੀਆਂ ਆ ਵੱਖ-ਵੱਖ ਲਾ ਜਿਹੜੇ ਅਫੀਸ਼ੀਅਲਸ ਆ ਉਹਨਾਂ ਨੂੰ ਟ੍ਰੇਨਿੰਗਸ ਜਿਹੜੀਆਂ ਉਹ ਦਿੱਤੀਆਂ। ਇਹ ਵੀ ਆਪਣੇ ਜਿਹੜੀਆਂ ਚੀਜ਼ਾਂ ਜਿਹੜੀਆਂ ਉਹ ਸਾਹਮਣੇ ਆਈਆਂ ਹੈਗੀਆਂ ਆ। ਸੋ ਇਹ
ਉਸ ਟ੍ਰੇਨਿੰਗ ਦੇ ਵਿੱਚ ਬਿਲਕੁਲ ਇਹਨਾਂ ਨੇ ਕਲੇਮ ਕੀਤਾ ਵੀ ਜਿਹੜੇ ਹਿੰਦੂ ਮੰਦਰਸ ਆ ਜਿਹੜੇ, ਉਹਨਾਂ ਨੂੰ ਵੈਂਡਲਾਈਜ਼ ਕੀਤਾ ਗਿਆ ਵੀ ਉਹਨਾਂ 'ਚ ਸਿੱਖਾਂ ਦਾ ਹੱਥ ਹੋ ਸਕਦਾ ਹੈ। ਇਸ ਤੋਂ ਬਿਨਾਂ ਉਹਨਾਂ ਨੇ ਇਹ ਕਿਹਾ ਵੀ ਜਿਹੜੇ ਲੋਕਲ ਸਿੱਖ ਲੀਡਰਸ ਆ ਉਹ ਆਰਗੇਨਾਈਜ਼ ਕ੍ਰਾਈਮ ਤੇ ਟੈਰਰਿਜ਼ਮ ਦੇ ਨਾਲ ਕਨੈਕਟਡ ਹੈਗੇ ਆ। ਇਹ ਉਹਨਾਂ ਨੇ ਜਿਹੜੀ ਟ੍ਰੇਨਿੰਗ ਦਿੱਤੀ ਉਦੋਂ ਇਹ ਕਿਹਾ, ਸੋ ਇੱਕ ਤਰ੍ਹਾਂ ਦੇ ਨਾਲ ਸਿੱਖਾਂ ਨੂੰ ਸਮੀਅਰ ਕਰਨ ਦੀ ਜਿਹੜੀ ਜਿਹੜੇ ਸਿੱਖ ਐਕਟਿਵਿਸਟ ਆ ਉਹ ਗੱਲ ਸੀਗੀ।
ਉਦੋਂ ਦੱਸਿਆ। ਬਿਲਕੁਲ, ਇਹ ਸ਼ਰੇਆਮ ਉਹੀ ਚੀਜ਼ ਉਸੇ ਹੀ ਏਜੰਡੇ ਦੇ ਉੱਤੇ ਜਿਹੜੇ ਚੱਲੇ ਆ ਜੋ ਭਾਰਤ ਦੀ ਸਰਕਾਰ ਅਕਸਰ ਜਿਹੜੀ ਇਸ ਦੇ ਵਿੱਚ ਕਰਦੀ ਆ, ਜਿਸ ਤਰੀਕੇ ਦੇ ਨਾਲ ਉਹ ਸਿੱਖਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਜਿਹੜੀ ਉਹ ਕਰਦੀ ਆ। ਸੋ ਗੁਰਦੁਆਰਾ ਸਾਹਿਬ ਫਰੀਮੌਂਟ ਨੇ ਇਸ ਅੱਠ ਮਹੀਨੇ ਦੀ ਪੂਰੀ ਜਾਂਚ ਤੋਂ ਬਾਅਦ ਦੇ ਵਿੱਚ ਹੁਣ ਡਿਪਾਰਟਮੈਂਟ ਆਫ ਜਸਟਿਸ ਦੇ ਜਿਹੜੇ ਅਟਾਰਨੀ ਜਨਰਲ ਨੇ ਪੈਮ ਬੌਂਡੀ, ਉਹਨਾਂ ਨੂੰ ਚਿੱਠੀ ਲਿਖ ਕੇ ਇਸ ਬਾਬਤ ਜਿਹੜਾ ਆ ਉਹ ਇਨਵੈਸਟੀਗੇਸ਼ਨ ਜਾਂਚ ਕਰਨ ਦੀ ਮੰਗ ਕੀਤੀ ਆ। ਜੇ ਇਸ ਦੇ ਵਿੱਚ ਫਾਰਾ ਦੇ ਨਾਲ ਸਿਵਲ ਰਾਈਟਸ ਦੀ ਵੀ ਜੇ ਗੱਲ ਆਉਂਦੀ ਆ ਤਾਂ ਉੱਥੇ ਦੱਸਦੇ ਜਾਈਏ ਵੀ ਇਸ ਮੌਕੇ ਸਿਵਲ ਰਾਈਟਸ ਦੀ ਜਿਹੜੀ ਸ਼ਾਖਾ ਆ ਡਿਪਾਰਟਮੈਂਟ ਆਫ ਜਸਟਿਸ ਦੇ ਅੰਡਰ, ਹਰਮੀਤ ਢਿੱਲੋਂ ਹੋਣੀ ਜਿਹੜੀ ਉਸ ਨੂੰ ਲੀਡ ਜਿਹੜੀ ਉਹ ਕਰ ਰਹੇ ਆ, ਜਿਨ੍ਹਾਂ ਨੇ ਆਲਰੇਡੀ ਕੈਲੀਫੋਰਨੀਆ ਦੇ ਸਕੂਲਾਂ ਨੂੰ ਟਰਾਂਸ ਐਥਲੀਟਸ ਨੂੰ ਦੇ ਮਾਮਲੇ ਦੇ ਵਿੱਚ ਜਿਹੜੀਆਂ ਆ ਉਹ ਚਿੱਠੀਆਂ ਉਹਨਾਂ ਨੇ ਲਿਖੀਆਂ ਹੈਗੀਆਂ ਆ। ਸੋ ਬਹੁਤ ਸਾਰੇ ਜਿਹੜੇ ਐਗਜ਼ਿਬਿਟਸ ਆ ਉਹ ਜਿਹੜੇ ਪੇਸ਼ ਕੀਤੇ ਗਏ ਆ ਵੀ ਐਚ ਏ ਐਫ ਕਿੱਦਾਂ ਜੁਆਇਨ ਕੀਤਾ ਇੰਡੀਅਨ ਅਮਰੀਕਨ ਗਰੁੱਪਸ ਦੇ ਵੱਲੋਂ ਪ੍ਰਧਾਨ ਮੰਤਰੀ ਨੂੰ ਜਿਹੜਾ ਜੀ ਆਇਆਂ ਨੂੰ ਜਿਹੜਾ ਉਹ ਆਖਣ ਦੇ ਲਈ ਬਹੁਤ ਸਾਰੀਆਂ ਜਿਹੜੀਆਂ ਵੀਡੀਓਜ਼ ਆ ਉਹ ਉਹਨਾਂ ਦੀਆਂ ਜਿਹੜੀਆਂ ਉਹ ਕੀਤੀਆਂ ਗਈਆਂ। ਮੋਦੀ ਨੂੰ ਮਿਲਣ ਦੇ ਲਈ ਜਿਹੜੀ ਹਾਊਡੀ ਮੋਦੀ ਰੈਲੀ ਹੋਈ ਸੀ ਜਿੱਥੇ ਉਦੋਂ ਟਰੰਪ ਹੁਣੀ ਵੀ ਗਏ ਸੀਗੇ, ਉਹਨਾਂ ਨੇ ਇੱਕ ਵੀ ਉਹਨਾਂ ਦੇ ਨਾਲ ਜੇ ਮੁਲਾਕਾਤ ਕਰਨੀ ਆ ਤਾਂ ਤੁਸੀਂ ਇਹਨਾਂ ਦੇ ਥਰੂ ਜਿਹੜਾ ਉਹ ਪਹੁੰਚੋ, ਇਹ ਉੱਥੇ ਜਿਹੜਾ ਉਹ ਆਓ, ਸਾਡਾ ਕੂਪਨ ਕੋਡ ਜਿਹੜਾ ਉਹ ਵਰਤੋ। ਬਹੁਤ ਸਾਰੀਆਂ ਜਿਹੜੀਆਂ ਵੀਡੀਓਜ਼ ਆ ਉਹ ਵੀ ਇਸ ਦੇ ਵਿੱਚ ਹੈਗੀਆਂ, ਜਿਹੜੇ ਜਿੱਦਾਂ ਸ਼ੁਕਲਾ ਹੋਣੀ ਤੇ ਹੋਰ ਇਹਨਾਂ ਦੇ ਜਿਹੜੇ ਉਹ ਲੋਕ ਹੈਗੇ ਆ। ਯੂ ਐਸ ਦੇ ਵਿੱਚ ਜਿਹੜੀ ਐਮਬੈਸੀ ਆ ਇੰਡੀਆ ਦੀ, ਉਹਨਾਂ ਦੇ ਵੀ ਪ੍ਰਚਾਰ ਨੂੰ ਇਹਨਾਂ ਨੇ ਅੱਗੇ ਜਿਹੜਾ ਆ ਉਸ ਤਰੀਕੇ ਦੇ ਨਾਲ ਵਧਾਇਆ ਹੈਗਾ ਆ। ਸੋ ਇਸੇ ਕਰਕੇ ਜਿਹੜਾ ਗੁਰਦੁਆਰਾ ਸਾਹਿਬ ਫਰੀਮੌਂਟ ਆ, ਉਹ ਹੁਣ ਗੁਹਾਰ ਲਾ ਰਿਹਾ ਆ ਡਿਪਾਰਟਮੈਂਟ ਆਫ ਜਸਟਿਸ ਨੂੰ ਵੀ ਇਸ ਦੇ ਵਿੱਚ ਕਾਰਵਾਈ ਨੂੰ ਜਿਹੜਾ ਹੁਣ ਅੱਗੇ ਜਿਹੜਾ ਆ ਹਰਜੋਤ ਸਿੰਘ ਜੀ ਵਧਾਇਆ ਜਾਵੇ। ਸੋ ਇੱਥੇ ਹੁਣ ਸਾਰੇ ਹੀ ਸਿੱਖਾਂ ਨੂੰ ਦੇਖੋ, ਨਾਲ ਜਿਹੜੀ ਖਬਰ ਆ ਉਹ ਇੱਕ ਜੁੜਦੀ ਹੋਈ ਆਪਾਂ ਇੱਕ ਹਿਸਾਬ ਦੇ ਨਾਲ ਦੇਖ ਸਕਦੇ ਹਾਂ ਵੀ ਕੈਲੀਫੋਰਨੀਆ ਦੇ ਵਿੱਚ ਜਿਹੜਾ ਐਸ ਬੀ ਪੰਜ ਸੌ ਨੌਂ ਬਿੱਲ ਆ, ਜਿਸ ਨੂੰ Transnational Repression ਬਿੱਲ ਦੇ ਤੌਰ ਦੇ ਉੱਤੇ ਆ, ਵੀ ਉੱਥੇ ਉੱਥੇ ਜਿਹੜਾ ਆ ਇਦਾਂ ਦੇ ਜਿਹੜੇ ਸੰਸਥਾਵਾਂ ਜੋ ਕਿ ਬਾਹਰ ਬੈਠੇ ਸਿੱਖਾਂ ਦੇ ਉਲਟ ਕੂੜ ਪ੍ਰਚਾਰ ਕਰਦੀਆਂ, ਉਹਨਾਂ ਦਾ ਨਾਮ ਬਦਨਾਮ ਕਰਨ ਦੀ ਕੋਸ਼ਿਸ਼ ਕਰਦੀਆਂ, ਵੀ ਇਹ ਇੱਕ ਹਿਸਾਬ ਦੇ ਨਾਲ Transnational Repression ਵਾਲੇ ਕੰਮ ਦੇ ਤੌਰ ਨੂੰ ਹੀ ਜਿਹੜੇ ਆ ਉਹ ਕਦਮ ਜਿਹੜੇ ਉਹ ਵਧਾ ਰਹੇ ਆ। ਇੱਕ ਤਾਂ ਫੋਰਨ ਏਜੰਟ ਦੇ ਤੌਰ ਦੇ ਉੱਤੇ ਇੱਥੇ ਇੱਕ ਬਾਹਰਲੀ ਸਰਕਾਰ ਦੇ ਲਈ ਕੰਮ ਕਰ ਰਹੇ ਆ, ਉਹ ਉਹਨਾਂ ਨੇ ਰਜਿਸਟਰ ਨਹੀਂ ਕੀਤਾ, ਉਸ ਦੀ ਇਨਵੈਸਟੀਗੇਸ਼ਨ ਦੀ ਮੰਗ, ਤੇ ਇਦਾਂ ਦੀਆਂ ਚੀਜ਼ਾਂ ਜਿਹੜੇ ਸਮੀਅਰ ਕੈਂਪੇਨਸ ਆ ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਰੋਕਿਆ ਜਾਵੇ, ਇਸ ਖਾਤਰ ਹੁਣ ਸਾਰੇ ਸਿੱਖਾਂ ਨੂੰ ਇਸ ਦੇ ਵਿੱਚ ਇਕਜੁੱਟ ਹੋਣ ਦੀ ਜਿਹੜੀ ਉਹ ਜ਼ਰੂਰਤ ਹੈਗੀ ਆ। ਸੋ ਇਦਾਂ ਦੀਆਂ ਜਿਹੜੀਆਂ ਹੋਰ ਕੋਈ ਫਾਊਂਡੇਸ਼ਨਸ ਹਰਜੋਤ ਸਿੰਘ ਜੀ ਜੇ ਉਹ ਹੈਗੀਆਂ ਨੇ ਤਾਂ ਉਹਨਾਂ ਦਾ ਵੀ ਪਰਦਾਫਾਸ਼ ਹੋਣਾ ਚਾਹੀਦਾ ਆ। ਸੋ ਜਿਹੜੇ ਕ੍ਰਿਸ ਗੋਬਰ ਫਾਊਂਡਰ ਤੇ ਸੀਈਓ ਹੈਗੇ ਨੇ ਲੈਕਸ ਪੋਲੀਟਿਕਾ ਦੇ, ਉਹਨਾਂ ਨੇ ਜਿਹੜਾ ਇਹ ਕਿਹਾ ਵੀ ਕੋਈ ਵੀ ਜਿਹੜੀ ਫੋਰਨ ਗਵਰਨਮੈਂਟ ਆ ਉਹ ਇਸ ਤਰੀਕੇ ਦੇ ਨਾਲ ਚੋਰੀ ਛਿਪੇ ਜਿਹੜੇ ਕੈਂਪੇਨਸ ਆ ਉਹ ਅਮਰੀਕਾ ਦੇ ਵਿੱਚ ਨਹੀਂ ਚਲਾ ਸਕਦੀ, ਇੱਕ ਹਿਸਾਬ ਦੇ ਨਾਲ ਅਨਰਜਿਸਟਰਡ ਪ੍ਰੋਕਸੀਜ਼ ਦੇ ਤੌਰ ਦੇ ਉੱਤੇ, ਤੇ ਇਹਨਾਂ ਨੂੰ ਫਾਰਾ ਦੇ ਨਾਲ ਫੋਰਨ ਏਜੰਟਸ ਦਾ ਜਿਹੜਾ ਐਕਟ ਹੈਗਾ ਆ ਉਸ ਦੇ ਨਾਲ ਕੰਪਲਾਈ ਕਰਨਾ ਪੈਣਾ। ਜੇ ਫੇਲੀਅਰ ਹੁੰਦੇ ਨੇ ਤੇ ਕਹਿੰਦੇ ਵੀ ਇਹ ਅਕਾਊਂਟੇਬਿਲਟੀ ਤੇ ਪਬਲਿਕ ਟਰਸਟ ਇਸ ਦੇ ਨਾਲੋਂ ਜਿਹੜਾ ਉਹ ਟੁੱਟਦਾ ਆ। ਕਹਿੰਦੇ ਵੀ ਇਸ ਕੰਪਲੇਂਟ ਦੇ ਜ਼ਰੀਏ ਇਹਦਾ ਮਤਲਬ ਇਹੀ ਆ ਵੀ ਜਿਹੜੀ ਅਮਰੀਕਾ ਦੀ ਸੋਵਰਨਿਟੀ ਆ, ਪ੍ਰਭੂ ਸੱਤਾ ਆ, ਉਸ ਨੂੰ ਅਸੀਂ ਬਚਾਉਣਾ ਆ। ਜਿਸ ਤਰੀਕੇ ਨਾਲ ਆਪਾਂ Canada ਦੇ ਵਿੱਚ ਦੇਖਿਆ ਵੀ ਭਾਰਤ ਨੇ ਉਹ ਕਿਸ ਤਰੀਕੇ ਦੇ ਨਾਲ ਉੱਥੇ ਅਸੈਸੀਨੇਸ਼ਨਸ ਕੀਤੀਆਂ, ਅਸੈਸੀਨੇਸ਼ਨ ਪਲਾਟ ਜਿਹੜੇ ਉਹ ਕੀਤੇ, ਉਹ ਸਾਰਾ ਕੁਝ ਜਿਹੜਾ ਉਹ ਕੀਤਾ ਆ, ਉੱਦਾਂ ਦੇ ਕੰਮ ਇੱਥੇ ਜਿਹੜੇ ਉਹ ਨਾ ਹੋਵੇ, ਫੋਰਨ ਇਨਫਲੂਐਂਸ, ਫੋਰਨ ਇੰਟਰਫੇਰੈਂਸ ਜਿਹੜੀ ਉਹ ਨਾ ਹੋਵੇ, ਯੂ ਐਸ ਸਿਟੀਜ਼ਨਸ ਸਾਇਲੈਂਸ ਜਿਹੜੇ ਉਹ ਨਾ ਕੀਤੇ ਜਾ ਸਕਣ, ਫੋਰਨ ਬੈਕਡ ਇੰਟੀਮੀਡੇਸ਼ਨ ਨਾ ਹੋਵੇ ਅਮਰੀਕਨ ਧਰਤੀ ਦੇ ਉੱਤੇ। ਇਸ ਦੇ ਲਈ ਇਸ ਦੀ ਜਿਹੜੀ ਇਨਵੈਸਟੀਗੇਸ਼ਨ ਹੋਣੀ ਜਿਹੜੀ ਉਹ ਬਹੁਤ ਜ਼ਿਆਦਾ ਜ਼ਰੂਰੀ ਆ। ਸੋ ਇੱਕ welcome move ਜਿਹੜਾ ਆ ਉਹ ਆਪਣੇ ਸਾਹਮਣੇ ਆ, ਤੇ ਹੁਣ ਸਾਰੇ ਹੀ ਸਿੱਖਾਂ ਨੂੰ ਹਰਜੋਤ ਸਿੰਘ ਜੀ ਇਸ ਬਾਬਤ ਇਕੱਠੇ ਹੋ ਕੇ ਜਿਹੜੀ ਇਸ ਗੁਹਾਰ ਨੂੰ, ਇਸ ਆਵਾਜ਼ ਨੂੰ ਹੋਰ ਬੁਲੰਦ ਕਰਨਾ ਚਾਹੀਦਾ ਆ। ਖਾਸ ਕਰਕੇ ਹਰਜੋਤ ਸਿੰਘ ਜੀ ਉਦੋਂ ਜਦੋਂ ਸੈਕਟਰੀ ਆਫ ਸਟੇਟ ਮਾਰਕੋ ਰੂਬੀਓ ਹੋਣਾ ਨੇ ਸਪਸ਼ਟ ਅੱਖਰਾਂ ਦੇ ਵਿੱਚ ਕਿਹਾ ਵੀ ਅਮਰੀਕਨਜ਼ ਨੂੰ ਜੇ ਕੋਈ ਬਾਹਰਲੀ ਸਰਕਾਰ ਜਾਂ ਬਾਹਰਲੇ ਬੰਦੇ ਉਹ ਇੰਟੀਮੀਡੇਟ ਕਰਦੇ ਆ, ਉਹਨਾਂ ਦੀ ਫ੍ਰੀ ਸਪੀਚ ਦੇ ਉੱਤੇ ਸੰਨ੍ਹ ਲਾਉਂਦੇ ਆ ਤਾਂ ਅਸੀਂ ਉਹਨਾਂ ਦੇ ਉੱਤੇ ਪਾਬੰਦੀਆਂ ਜਿਹੜੀਆਂ ਉਹ ਲਾਵਾਂਗੇ। ਸੋ ਬਹੁਤ ਸਾਰੇ ਜਿਹੜੇ ਭਾਰਤੀ ਲੀਡਰ ਉੱਥੇ ਬੈਠੇ ਬੋਲਦੇ ਆ, ਉੱਥੇ ਜਿਹੜੇ ਆ ਅਮਰੀਕਨਸ ਨੂੰ, ਸਿੱਖ ਅਮਰੀਕਨਸ ਨੂੰ ਅੱਖਾਂ ਦਿਖਾਉਂਦੇ ਆ, ਡਰਾਉਂਦੇ ਆ, ਧਮਕਾਉਂਦੇ ਆ, ਉਹ ਆਜ਼ਾਦਾਨਾ ਗੱਲ ਕਰਨ ਤੋਂ ਰੋਕਦੇ ਆ। ਹੁਣ ਇਹ ਦੇਖਣਾ ਹੋਊਗਾ ਵੀ ਆਪਾਂ ਉਮੀਦ ਕਰਦੇ ਹਾਂ ਵੀ ਜਿਹੜੇ ਮਾਰਕੋ ਰੂਬੀਓ ਤੇ ਟਰੰਪ ਪ੍ਰਸ਼ਾਸਨ ਇਸੇ ਤਰੀਕੇ ਦੇ ਨਾਲ ਉਹਨਾਂ ਨੂੰ ਵੀ ਜਿਹੜੀ ਉਹ ਲਗਾਮ ਜਿਹੜੀ ਉਹ ਲਾਵੇ, ਉਹਨਾਂ ਦੇ ਉੱਤੇ ਨਕੇਲ ਜਿਹੜੀ ਆ ਉਹ ਕੱਸੇ। ਸੋ ਮਾਰਕੋ ਰੂਬੀਓ ਦੇ ਉਸ ਬਿਆਨ ਤੋਂ ਬਾਅਦ ਚ, ਉਹਨਾਂ ਦੀ ਇਸ ਪਾਲਿਸੀ ਸ਼ਿਫਟ ਤੋਂ ਬਾਅਦ ਚ ਉਹਨਾਂ ਨੂੰ ਵੀ ਜਿਹੜੇ ਉਹ ਕੰਨ ਹੋ ਜਾਣੇ ਚਾਹੀਦੇ ਆ ਤੇ ਇਦਾਂ ਦੀਆਂ ਜਿਹੜੀਆਂ ਆਰਗੇਨਾਈਜੇਸ਼ਨਸ ਜਿੱਥੇ ਦਾ ਖਾਣਾ ਉਹਨਾਂ ਦੇ ਨਾਲ ਨਮਕ ਹਰਾਮੀ ਜਿਹੜੀ ਉਹ ਕਰਨ ਵਾਲੀ ਗੱਲ ਆ, ਉਹ ਇਸ ਟਾਈਮ ਇੱਥੇ ਜਿਹੜੀਆਂ ਉਹ ਕਰ ਰਹੀਆਂ। ਸੋ ਇਹਨਾਂ ਨੂੰ ਮੁੜ ਜਿਹੜਾ ਵਿਚਾਰ ਕਰਨਾ ਚਾਹੀਦਾ ਆ ਵੀ ਤੁਸੀਂ ਆਪਣਾ ਜਿਹੜਾ ਕੰਮ ਆ ਉਹ ਜੋ ਜੋ ਜਿਸ ਦੀ ਆੜ ਦੇ ਵਿੱਚ ਤੁਸੀਂ ਇਹ ਕਰ ਰਹੇ ਆ, ਉਹ ਕੰਮ ਨੂੰ ਕਰੋ। ਸਰਕਾਰ ਦੇ ਜਿਹੜੇ ਆ ਉਹ ਕਠਪੁਤਲੀ ਬਣ ਕੇ, ਭਾਰਤੀ ਸਰਕਾਰ ਦੀ ਕਠਪੁਤਲੀ ਬਣ ਕੇ ਇੱਥੇ ਸਿੱਖਾਂ ਦੇ ਉਲਟ ਸਭ ਨੂੰ ਉਹਨਾਂ ਨੂੰ ਬਦਨਾਮ, ਉਹਨਾਂ ਦੇ ਗੁਰੂ ਘਰਾਂ ਨੂੰ ਬਦਨਾਮ ਕਰਨ ਵਾਲਾ ਕੰਮ ਆ, ਉਸ ਤੋਂ ਜਿਹੜਾ ਉਹ ਪਿੱਛੇ ਨੂੰ ਹੋਵੋ, ਨਹੀਂ ਤਾਂ ਉਸ ਦੇ ਨਤੀਜੇ ਜਿਹੜੇ ਉਹ ਮਾੜੇ ਹੋਣਗੇ। ਸ਼ਿਕਾਇਤ ਹੋਈ ਆ, ਦੇਖੋ ਇਸ ਤੋਂ ਅੱਗੇ ਹੁਣ ਅੱਗੇ ਕਾਰਵਾਈ ਕੀ ਪੈਂਦੀ ਆ।
ਪਿਛਲੇ ਅੱਠ ਮਹੀਨਿਆਂ ਦੇ ਦੌਰਾਨ ਜਿਹੜੀ ਪੂਰੀ ਇਨਵੈਸਟੀਗੇਸ਼ਨ ਆ ਇਸ ਬਹੁਤ ਵੱਡੀ ਲਾ ਫਰਮ ਵੱਲੋਂ ਕੀਤੀ ਗਈ ਆ, ਉਹਦੇ ਵਿੱਚ ਉਹਨਾਂ ਨੇ ਇਹ ਕਿਹਾ ਵੀ ਸਾਨੂੰ ਇਹ ਪਤਾ ਚੱਲਿਆ ਵੀ ਵਾਸ਼ਿੰਗਟਨ ਡੀਸੀ ਦੇ ਵਿੱਚ ਜਿਹੜੀ ਭਾਰਤੀ ਐਮਬੈਸੀ ਆ, ਉਹਨਾਂ ਵੱਲੋਂ ਹਿੰਦੂ ਅਮਰੀਕਨ ਫਾਊਂਡੇਸ਼ਨ ਨਾਲ ਆਪਣੇ ਸੰਬੰਧਾਂ ਨੂੰ ਫਿਡਿਊਸ਼ਰੀ ਦੱਸਿਆ ਵੀ ਕਾਨੂੰਨੀ ਰਿਸ਼ਤਾ ਆ, ਜੋ ਕਿ ਕਾਨੂੰਨੀ ਜਾਂ ਵਿੱਤੀ ਭਰੋਸੇ ਦੇ ਰੂਪ ਵਿੱਚ ਵਰਤੇ ਜਾਣ ਵਾਲਾ ਸ਼ਬਦ ਆ, ਜਿਹਦਾ ਮਤਲਬ ਸਿੱਧਾ ਹੀ ਵਫਾਦਾਰੀ ਜਾਂ ਨੁਮਾਇੰਦਗੀ ਹੁੰਦਾ ਹੈਗਾ। ਲੈਕਸ ਪੋਲੀਟਿਕਾ ਦੇ ਸੀਈਓ ਕ੍ਰਿਸ ਗੋਬਰ ਨੇ ਕਿਹਾ ਵੀ ਕਿਸੇ ਵੀ ਵਿਦੇਸ਼ੀ ਸਰਕਾਰ ਨੂੰ ਅਮਰੀਕਾ ਅੰਦਰ ਗੁਪਤ ਪ੍ਰਭਾਵ ਪਾ ਕੇ ਸਰਕਾਰ ਦੇ ਫੈਸਲਿਆਂ ਤੇ ਅਸਰ ਪਾਉਣ ਵਾਲੀਆਂ ਜਿਹੜੀਆਂ ਮੁਹਿੰਮਾਂ ਨੂੰ ਬਿਨਾਂ ਰਜਿਸਟਰ ਹੋਣ ਤੇ ਚਲਾਉਣ ਦੀ ਆਗਿਆ ਨਹੀਂ ਹੋਣੀ ਚਾਹੀਦੀ। ਇਸ ਤਰ੍ਹਾਂ ਜਿਹੜਾ ਫਾਰਾ ਦੀ ਉਲੰਘਣਾ ਕਾਨੂੰਨੀ ਜਵਾਬਦੇਹੀ ਤੇ ਲੋਕਾਂ ਦੇ ਸਰਕਾਰ ਵਿੱਚ ਭਰੋਸੇ ਨੂੰ ਖਤਰੇ ਵਿੱਚ ਪਾਉਂਦੀ ਹੈਗੀ ਆ। ਗੁਰਦੁਆਰਾ ਸਾਹਿਬ ਫਰੀਮੌਂਟ ਦੇ ਸਪੋਕਸਪਰਸਨ ਉਹਨਾਂ ਨੇ ਵੀ ਇਹ ਕਿਹਾ ਕਿ ਅਸੀਂ ਡਿਪਾਰਟਮੈਂਟ ਆਫ ਜਸਟਿਸ ਦੀ ਪਾਰਦਰਸ਼ਤਾ ਤੇ ਰਾਸ਼ਟਰੀ ਸੁਰੱਖਿਆ ਵੱਲ ਕੀਤੇ ਗਏ ਨਵੇਂ ਵਾਅਦਿਆਂ ਦਾ ਸਵਾਗਤ ਕਰਦੇ ਹਾਂ, ਪਰ ਇਹ ਸਿਰਫ ਸ਼ਬਦ ਨਹੀਂ ਕਾਫੀ ਨਹੀਂ ਹੋਣੇ ਚਾਹੀਦੇ, ਕਾਰਵਾਈ ਦੀ ਲੋੜ ਹੈਗੀ ਆ। ਹਿੰਦੂ ਅਮਰੀਕਨ ਫਾਊਂਡੇਸ਼ਨ ਦੀ ਅਸਲੀਅਤ ਲੋਕਾਂ ਸਾਹਮਣੇ ਲਿਆਂਦੀ ਜਾਣਾ ਜ਼ਰੂਰੀ ਹੈਗੀ ਆ, ਕਿਉਂਕਿ ਅਸੀਂ ਆਪਣੀ ਸੁਰੱਖਿਆ ਨੂੰ ਹੋਰ ਵੱਡੇ ਖਤਰੇ ਦੇ ਵਿੱਚ ਨਹੀਂ ਪਾ ਸਕਦੇ ਹੈਗੇ। ਸੋ ਹੁਣ ਜਿਹੜੇ ਸਾਰੇ ਸਿੱਖ ਆ, ਉਹਨਾਂ ਦਾ ਜਿਹੜਾ ਫਰਜ਼ ਇਹ ਬਣਦਾ ਆ ਵੀ ਅਸੀਂ ਅਮਰੀਕਾ ਨੂੰ ਇੰਡੀਆ ਨਹੀਂ ਬਣਨ ਦੇਣਾ। ਅਮਰੀਕਾ ਦੇ ਵਿੱਚ ਸੌ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਲੋਕਾਂ ਨੂੰ ਪਹੁੰਚਿਆਂ ਨੂੰ, ਸੋ ਸਿੱਖਾਂ ਨੂੰ ਖਾਸ ਕਰਕੇ। ਸੋ ਜੇ ਕੋਈ ਆਪਣੀ ਆਜ਼ਾਦੀ ਦੀ ਗੱਲ ਕਰਦਾ ਆ, ਕਿਸੇ ਤਰ੍ਹਾਂ ਦੇ ਧੱਕੇ ਦੀ ਗੱਲ ਕਰਦਾ ਆ, ਚਾਹੇ ਉਹ ਕਿਸਾਨਾਂ ਦੇ ਮਾਮਲੇ 'ਚ ਹੋਵੇ, ਚਾਹੇ ਉਹ ਮਿਨੋਰਿਟੀਜ਼ ਨੂੰ ਦੱਬਣ ਦੀ ਹੋਵੇ, ਦਲਿਤਾਂ ਦੇ ਮਾਮਲੇ 'ਚ ਹੋਵੇ। ਸੋ ਜੇ ਬਾਹਰ ਦੀਆਂ ਸਰਕਾਰਾਂ ਇੱਦਾਂ ਦੀਆਂ ਆਰਗੇਨਾਈਜੇਸ਼ਨਸ ਜਿਹੜੀਆਂ ਉਹਨਾਂ ਦੀਆਂ ਪ੍ਰੋਕਸੀਜ਼ ਆ, ਰਲ ਕੇ ਕੰਮ ਕਰਦੀਆਂ ਹੈਗੀਆਂ, ਤੇ ਸਾਨੂੰ ਉਹਨਾਂ ਦੇ ਅਗੇਂਸਟ ਬੋਲਣਾ ਚਾਹੀਦਾ। ਬਸ ਸਾਨੂੰ ਇਕੱਠੇ ਹੋ ਕੇ ਜਿਹੜੇ ਇਹਨਾਂ ਨੂੰ ਇਨਵੈਸਟੀਗੇਟ ਤੇ ਐਕਸਪੋਜ਼ ਕਰਨਾ ਚਾਹੀਦਾ। ਸਾਡੀਆਂ ਇਕੱਠੀਆਂ ਜਿਹੜੀਆਂ ਆਵਾਜ਼ਾਂ ਜਿਹੜੀਆਂ ਕਾਂਗਰਸ ਦੇ ਵਿੱਚ, ਸੈਨੇਟ ਦੇ ਵਿੱਚ ਪਹੁੰਚਣੀਆਂ ਚਾਹੀਦੀਆਂ, ਜਿਸ ਤਰ੍ਹਾਂ ਆਪਾਂ ਦੇਖਿਆ ਸੈਕਰਾਮੈਂਟੋ ਦੇ ਵਿੱਚ ਐਸ ਬੀ ਪੰਜ ਸੌ ਨੌਂ ਬਿੱਲ ਨੂੰ ਲੈ ਕੇ ਪਹੁੰਚੀਆਂ ਹੈਗੀਆਂ। ਸੋ ਆਪਣੀ ਕਮਿਊਨਿਟੀਜ਼ ਦੇ ਨਾਲ, ਲਾ ਮੇਕਰਸ ਦੇ ਨਾਲ ਅੰਗੇਜ ਕਰੋ ਤੇ ਡਰੋ ਨਾ, ਕਿਸੇ ਨੂੰ ਕਿਸੇ ਤਰ੍ਹਾਂ ਦੀ ਇੰਟੀਮੀਡੇਸ਼ਨ ਹੋਣ ਦੀ ਜ਼ਰੂਰਤ ਨਹੀਂ ਹੈ। ਆਪਣੇ ਗੁਆਂਢੀ ਮੁਲਕ Canada 'ਚ ਕੀ ਕੁਝ ਵਾਪਰਿਆ ਤੁਸੀਂ ਦੇਖਿਆ ਹੀ ਆ ਪਿਛਲੇ ਦੋ ਤਿੰਨ ਦਿਨ ਪਹਿਲਾਂ, ਇੱਕ ਸਿੱਖ ਦਾ ਜਿਹੜਾ ਇੱਕ ਗੈਂਗ ਦੇ ਜਿਹੜੇ ਇੰਡੀਆ ਦੇ ਗੈਂਗ ਜਿਹੜੇ ਖਾਸ ਕਰਕੇ ਜਿਹੜੇ ਉਹ ਪਤਾ ਹੀ ਆ ਸਿੱਧੇ ਵੀ ਬੀਜੇਪੀ ਦੇ ਨਾਲ ਜਿਨ੍ਹਾਂ ਦਾ ਕਨੈਕਸ਼ਨ ਹੈਗਾ, ਉਹਨਾਂ ਵੱਲੋਂ ਇੱਕ ਸਿੱਖ ਦਾ ਕਤਲ ਕੀਤਾ ਗਿਆ ਹੈਗਾ। ਉਹ ਤੁਹਾਡੇ ਸਾਹਮਣੇ ਉਹ ਬੰਦੇ ਵੀ ਅਰੈਸਟ ਕਰ ਲਏ ਹੈਗੇ ਆ। ਸੋ ਟਰਾਂਸਨੈਸ਼ਨਲ ਰਿਪਰੈਸ਼ਨ ਦਾ ਬਿੱਲ ਐਸ ਬੀ ਪੰਜ ਸੌ ਨੌਂ ਸੈਨੇਟ ਚੋਂ ਪਾਸ ਹੋ ਚੁੱਕਾ ਆ, ਹੁਣ ਅਸੈਂਬਲੀ 'ਚ ਜਾਊਗਾ, ਫਿਰ ਉਹ ਗਵਰਨਰ ਦੇ ਕੋਲ ਜਾਣਾ ਹੈਗਾ ਆ।
ਜੀ ਬਿਲਕੁਲ। ਸੋ ਇਹ ਵੀ ਬਹੁਤ ਸਿੱਖਾਂ ਦੇ ਲਈ ਇੱਕ ਖੁਸ਼ੀ ਵਾਲੀ ਗੱਲ ਆ ਵੀ ਜਿਹੜੀ ਹਿੰਮਤ ਮਾਰੀ ਆ ਪੰਜ ਸੌ ਨੌਂ ਦੇ ਲਈ, ਟਰਾਂਸਨੈਸ਼ਨਲ ਰਿਪਰੈਸ਼ਨ ਬਿੱਲ ਦੇ ਲਈ, ਉਸ ਦੇ ਵਿੱਚ ਜਿਹੜੀ ਜਿੱਤ ਪ੍ਰਾਪਤ ਹੋਈ ਆ। ਆਪਾਂ ਸੈਨੇਟ ਦੇ ਵਿੱਚ ਇਸ ਬਿੱਲ ਨੂੰ ਪਾਸ ਕਰਾਉਣ 'ਚ ਹੁਣ ਕਾਮਯਾਬ ਹੋ ਚੁੱਕੇ ਆ ਤੇ ਹੁਣ ਅਗਲਾ ਜਿਹੜਾ ਟੀਚਾ ਆ, ਅਗਲਾ ਜਿਹੜਾ ਨਿਸ਼ਾਨਾ ਹੈ, ਉਹ ਅਸੈਂਬਲੀ ਦੇ ਵਿੱਚ ਪਹਿਲਾਂ ਕਮੇਟੀਆਂ 'ਚੋਂ ਪਾਸ ਕਰਾ ਕੇ ਤੇ ਫਿਰ ਉਸ ਤੋਂ ਬਾਅਦ ਦੇ ਵਿੱਚ ਆਪਾਂ ਜਿਹੜਾ ਆ ਹਰਜੋਤ ਸਿੰਘ ਜੀ ਇਸ ਨੂੰ ਅਸੈਂਬਲੀ 'ਚੋਂ ਵੀ ਜਿਹੜਾ ਉਹ ਪਾਸ ਜਿਹੜਾ ਉਹ ਕਰਾਉਣਾ ਆ। ਸੋ ਇਹ ਚੀਜ਼ਾਂ ਬਹੁਤ ਲਾਜ਼ਮੀ ਆ, ਬਹੁਤ ਜ਼ਰੂਰੀ ਆ। ਟਰਾਂਸਨੈਸ਼ਨਲ ਰਿਪਰੈਸ਼ਨ ਦੇ ਮਾਮਲੇ ਦੇ ਵਿੱਚ ਇਸ ਬਿੱਲ ਨੂੰ ਜਿਹੜਾ ਉਹ ਪਾਸ ਜਿਹੜਾ ਉਹ ਕੀਤਾ ਗਿਆ ਆ। ਸੋ ਅੱਜ ਜਿਹੜੀ ਇਸ ਦੇ ਉੱਤੇ ਵੋਟ ਆ ਹਰਜੋਤ ਸਿੰਘ ਜੀ ਜਿਹੜੀ ਉਹ ਹੋਈ ਹੈਗੀ ਆ। ਸੋ ਆਪਾਂ ਜੇ ਦੱਸਦੇ ਜਾਈਏ, ਇਸ ਵੋਟ ਦੇ ਵਿੱਚ ਛੱਤੀ ਜਾਣਿਆਂ ਨੇ ਇਸ ਦੇ ਹੱਕ ਦੇ ਵਿੱਚ ਜਿਹੜੀ ਉਹ ਵੋਟ ਪਾਈ ਸੀ ਤੇ ਇੱਕ ਵੀ ਵੋਟ ਇਸ ਦੇ ਉਲਟ ਨਹੀਂ ਪਈ। ਕੁਛ ਕੁ ਨੇ ਜਿਹੜੀ ਉਹ ਵੋਟ ਨਹੀਂ ਪਾਈ। ਸੋ ਸਰਬਸੰਮਤੀ ਦੇ ਨਾਲ ਇਹ ਜਿਹੜਾ ਟਰਾਂਸਨੈਸ਼ਨਲ ਰਿਪਰੈਸ਼ਨ ਦਾ ਜਿਹੜਾ ਬਿੱਲ ਆ ਉਹ ਪਾਸ ਜਿਹੜਾ ਉਹ ਹੋ ਚੁੱਕਾ ਆ ਸੈਨੇਟ ਦੇ ਵਿੱਚੋਂ। ਸੋ ਇਹ ਆਪਾਂ ਵੀ ਦੇਖੋ Punjabi Radio U S A ਵੱਲੋਂ ਇੱਕ ਸਿੱਖ ਹੋਣ ਦੇ ਨਾਤੇ ਆਪਾਂ ਨੂੰ ਪਤਾ ਹੈ ਵੀ ਟਰਾਂਸਨੈਸ਼ਨਲ ਰਿਪਰੈਸ਼ਨ ਦਾ ਕੀ ਜਿਹੜੀ ਸਥਿਤੀ ਜਿਹੜੀ ਉਹ ਇੱਥੇ ਹੈਗੀ ਆ। ਐਚ ਏ ਐਫ ਵਰਗੀਆਂ ਤੇ ਹੋਰ ਬਹੁਤ ਸਾਰੀਆਂ ਜਿਹੜੀਆਂ ਇੱਦਾਂ ਦੀਆਂ ਸੰਸਥਾਵਾਂ, ਉਹਨਾਂ ਦੇ ਜਿਹੜੇ ਭਾਰਤੀ ਜਿਹੜੇ ਦਲਾਲ ਨੇ, ਉਹ ਸਰਕਾਰ ਦੀਆਂ ਕਠਪੁਤਲੀਆਂ, ਉਹ ਇੱਦਾਂ ਦੀਆਂ ਕਾਰਵਾਈਆਂ ਕਰਦੀਆਂ ਨੇ। ਅੱਜ ਉਹਨਾਂ ਨੂੰ ਵੀ ਇੱਕ ਮੂੰਹ ਤੋੜਵਾਂ ਜਵਾਬ ਜਿਹੜਾ ਆ ਕੈਲੀਫੋਰਨੀਆ ਦੀ ਸੈਨੇਟ ਦੇ ਦਿੱਤਾ ਆ। ਪਿਛਲੇ ਸਾਲ ਹਰਜੋਤ ਸਿੰਘ ਜੀ, ਥੋੜ੍ਹਾ ਜਿਹਾ ਇਸ ਦੇ ਵਿੱਚ ਆਪਾਂ ਜੇ ਸਮਾਂ ਲਾਉਂਦੇ ਹੋਏ ਦੱਸਦੇ ਜਾਈਏ ਵੀ ਪਿਛਲੇ ਸਾਲ ਜਿਸ ਤਰੀਕੇ ਦੇ ਨਾਲ ਆਪਾਂ ਦੇਖਿਆ ਵੀ ਜਦ ਜਸਮੀਤ ਕੌਰ ਬੈਂਸ, ਡਾਕਟਰ ਬੈਂਸ ਨੇ ਇਹ ਬਿੱਲ ਲਿਆਂਦਾ ਸੀ, ਅਸੈਂਬਲੀ ਸਰਬਸੰਮਤੀ ਨਾਲ ਪਾਸ ਹੋਇਆ ਸੀ, ਪਰ ਸੈਨੇਟ ਦੀ ਜਿਹੜੀ ਕਮੇਟੀ ਆ ਉਸ ਦੇ ਵਿੱਚ ਫੇਲ ਹੋਇਆ ਸੀ। ਇਹੀ ਸੈਨੇਟਰ ਜਿਹੜੇ ਕਬਰੇਓ ਆ, ਉਹਨਾਂ ਦੇ ਦੁਆਰਾ ਛੇ ਲੱਖ ਡਾਲਰ ਦੀ ਜਿਹੜੀ ਗੱਲ ਕਰਕੇ ਉਹ ਬਿੱਲ ਜਿਹੜਾ ਉਹ ਰਹਿ ਗਿਆ ਸੀ। ਫਿਰ ਜਦ ਉਹਨਾਂ ਨੂੰ ਸਮਝਾਇਆ ਗਿਆ, ਦੱਸਿਆ ਗਿਆ, ਜਦ ਮਾਰਚ ਹੋਈ ਸੀ ਸਾਢੇ ਤਿੰਨ ਸੌ ਮੀਲ ਦੀ ਬੇਕਰਸਫੀਲਡ ਤੋਂ ਸੈਕਰਾਮੈਂਟੋ ਤੱਕ, ਤਾਂ ਉਸ ਦਿਨ ਸਮਾਪਤੀ ਵਾਲੇ ਦਿਨ ਉਸ ਮਾਰਚ ਦੀ ਇਹਨਾਂ ਨੇ ਕਿਹਾ ਸੀਗਾ ਵੀ ਮੈਂ ਬਿੱਲ ਖੁਦ ਲੈ ਕੇ ਆਉਂਗੀ। ਉਹਨਾਂ ਨੇ ਬਿੱਲ ਲਿਆਂਦਾ, ਸੈਨੇਟ ਚੋਂ ਜਿਹੜਾ ਇਸ ਬਿੱਲ ਨੂੰ ਹੁਣ ਪਾਸ ਕਰਾ ਦਿੱਤਾ ਗਿਆ ਆ, ਪਾਸ ਹੋ ਗਿਆ ਆ। ਆਪਾਂ ਬਹੁਤ ਜਿਹੜਾ ਜ਼ੋਰ ਲਾਇਆ, ਐਚ ਏ ਐਫ ਵਾਲੇ ਵੀ ਜਿਹੜੇ ਗਏ ਸੀ ਇਹਨਾਂ ਦੇ ਉਲਟ ਜਿਹੜੇ ਬੋਲਣ ਦੇ ਲਈ, ਇਹੀ ਜਿਹੜੀ ਸੰਸਥਾ ਆ ਜਿਹਦਾ ਜਿਹੜਾ ਹੁਣ ਅਮਰੀਕਨ ਅਮਰੀਕਾ ਦੇ ਵਿੱਚ ਫਾਰਾ ਨੂੰ ਲੈ ਕੇ ਜਿਹੜਾ ਰੌਲਾ ਪਿਆ ਵੀ ਭਾਰਤੀ ਏਜੰਟ ਦੇ ਤੌਰ ਦੇ ਉੱਤੇ ਉਹ ਕੰਮ ਕਰ ਰਹੇ ਆ, ਉਹਨਾਂ ਨੇ ਇਸ ਦੇ ਉਲਟ ਜਿਹੜੇ ਉਹ ਬਿਆਨ ਜਿਹੜੇ ਉਹ ਦਿੱਤੇ ਸੀ, ਟੈਸਟੀਮੋਨੀ ਜਿਹੜੀ ਉਹ ਦਿੱਤੀ ਸੀ, ਪਰ ਉਹ ਸਾਰੀਆਂ ਅੜਚਣਾ ਨੂੰ ਪਾਰ ਕਰਦੇ ਹੋਏ ਜਿਹੜੇ ਟਰਾਂਸਨੈਸ਼ਨਲ ਰਿਪਰੈਸ਼ਨ ਦਾ ਇਹ ਜਿਹੜਾ ਬਿੱਲ ਆ, ਅੱਜ ਜਿਹੜਾ ਸੈਨੇਟ ਦੇ ਵਿੱਚ ਸਰਬਸੰਮਤੀ ਦੇ ਨਾਲ ਇੱਕ ਵੀ ਵਿਦਆਊਟ ਜਿਹੜੀ ਆ ਨੈਗੇਟਿਵ ਵੋਟ ਪਏ, ਛੱਤੀ ਵੋਟਾਂ ਜਿਹੜੀਆਂ ਇਸ ਦੇ ਹੱਕ ਦੇ ਵਿੱਚ ਜਿਹੜੀਆਂ ਉਹ ਪਈਆਂ ਆ। ਕੁਛ ਕੁ ਜਿਹੜੇ ਸੈਨੇਟਰਸ ਆ ਉਹ ਸ਼ਾਇਦ ਮੌਜੂਦ ਨਹੀਂ ਸੀਗੇ ਜਾਂ ਉਹਨਾਂ ਨੇ ਵੋਟ ਨਹੀਂ ਪਾਈ। ਹਰਟਾਡੋ, ਮੈਗਵਾਇਰ, ਰੇਜ਼ ਤੇ ਵੀਨਰ, ਇਹ ਜਿਹੜੇ ਚਾਰ ਸੈਨੇਟਰ ਆ, ਕੁੱਲ ਚਾਲੀ ਸੈਨੇਟਰਸ ਨੇ, ਛੱਤੀ ਜਿਹੜੇ ਆ ਉਹਨਾਂ ਨੇ ਹੱਕ ਦੇ ਵਿੱਚ ਜਿਹੜੀਆਂ ਉਹ ਵੋਟ ਪਾ ਕੇ ਇਸ ਬਿੱਲ ਨੂੰ ਜਿਹੜਾ ਉਹ ਪਾਸ ਕਰਾਇਆ। ਸੋ ਅਸੀਂ ਸਾਰਿਆਂ ਦਾ ਹੀ ਤਹਿ ਦਿਲੋਂ ਜਿਹੜਾ ਧੰਨਵਾਦ ਕਰਦੇ ਹਾਂ ਤੇ ਉਮੀਦ ਇਹੀ ਕਰਦੇ ਹਾਂ ਵੀ ਹੁਣ ਅਸੈਂਬਲੀ ਦੇ ਵਿੱਚ ਵੀ ਇਸੇ ਹੀ ਸਪੀਡ ਦੇ ਨਾਲ ਜਿਹੜਾ ਪਾਸ ਹੋਵੇ ਤੇ ਗਵਰਨਰ ਤੱਕ ਪਹੁੰਚ ਕਰਨੀ ਸਿੱਖਾਂ ਨੂੰ ਪਹਿਲਾਂ ਹੀ ਸ਼ੁਰੂ ਕਰ ਦੇਣੀ ਚਾਹੀਦੀ ਆ ਵੀ ਉਹ ਵੀਟੋ ਨਾ ਕਰ ਦੇਵੇ, ਵੀ ਉਸ ਨੂੰ ਇਸ ਦੇ ਮਾਇਨੇ, ਇਸ ਦੀਆਂ ਚੀਜ਼ਾਂ ਜਿਹੜੀਆਂ ਸਮਝਾਈਆਂ ਜਿਹੜੀਆਂ ਉਹ ਜਾਣ ਮੌਕਾ ਰਹਿੰਦੇ ਹੋਏ। ਯਾਦ ਆ ਜਦੋਂ ਸਿੱਖਾਂ ਦੀ ਜਿਹੜੀ ਆਪਣੇ ਪੰਜਾਬੀਆਂ ਦੇ ਲਈ ਲੈਂਗੁਏਜ ਵਾਲਾ ਜਿਹੜਾ ਬਿੱਲ ਆ ਉਹ ਸਾਰੇ ਪਾਸਿਓਂ ਪਾਸ ਹੋਣ ਤੋਂ ਬਾਅਦ ਚ ਜਿਹੜੇ ਗਵਰਨਰ ਬਰਾਊਨ ਸੀਗੇ ਉਸ ਟਾਈਮ ਦੇ ਉੱਤੇ, ਉਹਨਾਂ ਨੇ ਵੀਟੋ ਜਿਹੜਾ ਉਹ ਕਰ ਦਿੱਤਾ ਸੀਗਾ। ਸੋ ਆਪਾਂ ਹੁਣ ਹਮਲਾ ਜਿਹੜਾ ਉਹ ਮਾਰਨਾ ਆ। ਇੱਕ ਪੌੜਾ ਜਿਹੜਾ ਆਪਾਂ ਤੈਅ ਕਰ ਲਿਆ, ਦੋ ਹੋਰ ਬਚੇ ਨੇ ਅਸੈਂਬਲੀ ਦਾ ਤੇ ਗਵਰਨਰ ਦਾ, ਤੇ ਹੁਣ ਜ਼ੋਰ ਜਿਹੜਾ ਆਪਾਂ ਅਸੈਂਬਲੀ ਦੇ ਵਿੱਚ ਇਸ ਨੂੰ ਪਾਸ ਕਰਾਉਣ ਦੇ ਲਈ ਲਾਉਣਾ ਆ। ਸੋ ਬਹੁਤ ਬਹੁਤ ਸਾਰਿਆਂ ਨੂੰ ਜਿਹੜੀ ਵਧਾਈ ਹੈ ਜਿਨ੍ਹਾਂ ਨੇ ਇਸ ਦੇ ਵਿੱਚ ਪੂਰਾ ਜਿਹੜਾ ਉਹ ਜ਼ੋਰ ਲਾਇਆ। ਸੋ ਆਪਾਂ ਉਮੀਦ ਕਰਦੇ ਹਾਂ ਇਹ ਅੱਗੇ ਹੁਣ ਫਿਰ ਅਸੈਂਬਲੀ 'ਚ ਵੀ ਇਦਾਂ ਹੀ ਜਿਹੜਾ ਆ ਉਹ ਸਰਬਸੰਮਤੀ ਦੇ ਨਾਲ ਪਾਸ ਹੋਵੇ।
ਇੱਕ ਵਾਰੀ ਫੇਰ ਜਾਂਦੇ ਜਾਂਦੇ ਬੇਨਤੀ ਕਰਦੇ ਜਾਈਏ, ਸੱਤ ਤਰੀਕ ਨੂੰ ਨਗਰ ਕੀਰਤਨ ਜੋ ਸੈਨ ਫਰਾਂਸਿਸਕੋ ਹੋ ਰਿਹਾ, ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਤੇ ਹੋਰ ਅਨੇਕਾਂ ਹੀ ਸ਼ਹੀਦ ਜਿਹੜੇ ਹੋਏ ਹੈਗੇ ਆ ਉੱਨੀ ਸੌ ਚੁਰਾਸੀ ਤੋਂ ਬਾਅਦ, ਉਹਨਾਂ ਦੀ ਯਾਦ ਦੇ ਵਿੱਚ। ਸੋ ਸਾਰੀਆਂ ਹੀ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਉਸ ਨਗਰ ਕੀਰਤਨ ਦੇ ਵਿੱਚ ਹਿੱਸਾ ਪਾਈਏ। ਸ਼ਨੀਚਰਵਾਰ ਨੂੰ ਆ ਦਸ ਵਜੇ ਤੋਂ ਲੈ ਕੇ ਦੋ ਕੁ ਵਜੇ ਤੱਕ ਹੋਣਾ ਹੈ ਪ੍ਰੋਗਰਾਮ, ਤੇ ਬਹੁਤ ਗੁਰੂ ਘਰਾਂ ਤੋਂ ਬੱਸਾਂ ਚੱਲ ਰਹੀਆਂ ਆ, ਯੂਬਾ ਸਿਟੀ ਤੋਂ, ਟੈਰਾਬੀਨਾ ਗੁਰਦੁਆਰਾ ਸਾਹਿਬ ਤੋਂ, ਇਸੇ ਤਰ੍ਹਾਂ ਬਰਾੜਸ਼ਾਹ ਗੁਰਦੁਆਰਾ ਸਾਹਿਬ ਤੋਂ, ਸਟਾਕਟਨ ਗੁਰਦੁਆਰਾ ਸਾਹਿਬ ਤੋਂ, ਨਾਨਕਸਰ ਗੁਰਦੁਆਰਾ ਸਾਹਿਬ ਜਿਹੜਾ ਫਰਿਜ਼ਨੋ ਦੇ ਵਿੱਚ ਹੈਗਾ। ਆਪਣੀਆਂ ਆਪਣੀਆਂ ਜਿਹੜੀਆਂ ਸੀਟਾਂ ਬੁੱਕ ਕਰਾ ਲਓ। ਬਾਕੀ ਜਿਹੜੇ ਲੋਕਲ ਬੇ ਏਰੀਏ ਦੇ ਹੈਗੇ ਆ ਉਹ ਬਾਰਟ ਰਾਹੀਂ ਵੀ ਜਾ ਸਕਦੇ ਆ, ਕਾਰਾਂ 'ਚ ਵੀ ਜਾ ਸਕਦੇ ਆ। ਤੇ ਪ੍ਰਬੰਧਕਾਂ ਨੇ ਇਹ ਕਿਹਾ ਵੀ ਕੁਛ ਕੁ ਜਿਹੜੀਆਂ ਪਾਰਕਿੰਗ ਆ ਉਹਨਾਂ ਦੇ ਨਾਲ ਡਿਸਕਾਊਂਟਡ ਪ੍ਰਾਈਸ ਦੇ ਉੱਤੇ ਉਹਨਾਂ ਨੇ ਆਲਰੇਡੀ ਗੱਲਬਾਤ ਕੀਤੀ ਆ, ਉਹ ਵੀ ਆਉਣ ਵਾਲੇ ਸਮੇਂ 'ਚ ਆਪਾਂ ਸ਼ੇਅਰ ਕਰ ਦੇਵਾਂਗੇ।
ਜੀ।
ਹੁਣ ਆਪਾਂ ਇਜਾਜ਼ਤ ਜਿਹੜੀ ਉਹ ਲੈਂਦੇ ਆ ਤੇ ਹਰਜੋ ਹਰਜੋਤ ਸਿੰਘ ਜੀ, ਨਾਲ ਹੀ ਜਿਹੜਾ ਆਪਾਂ ਅ, ਦੱਸਦੇ ਜਾਈਏ ਵੀ ਅ, ਅ, ਜਿਹੜੇ ਮਾਰਕੀਟਸ ਦਾ ਕੀ ਹਾਲ ਰਿਹਾ, ਉਹ ਵੀ ਆਪਾਂ ਜੇ ਓਵਰਆਲ ਦੱਸਦੇ ਜਾਈਏ ਤਾਂ ਡਾਊ ਜੋਨ ਅੱਜ ਜਿਹੜਾ ਹਰਜੋਤ ਸਿੰਘ ਜੀ ਦੋ ਸੌ ਤੋਂ ਵੱਧ ਪੁਆਇੰਟ ਵੱਧ ਕੇ, ਦੋ ਸੌ ਚੌਦਾਂ ਪੁਆਇੰਟ ਵੱਧ ਕੇ ਡਾਊ ਜੋਨ ਬਤਾਲੀ ਹਜ਼ਾਰ ਪੰਜ ਸੌ ਵੀਹ ਤੇ ਬੰਦ ਹੋਇਆ। ਐਸ ਐਂਡ ਪੀ ਚੌਂਤੀ ਪੁਆਇੰਟ ਵੱਧ ਕੇ ਉਨਾਹਠ ਸੌ ਸੱਤਰ, ਨੈਸਡੈਕ ਇੱਕ ਸੌ ਛਪੰਜਾ ਪੁਆਇੰਟ ਵੱਧ ਕੇ ਉੱਨੀ ਹਜ਼ਾਰ ਤਿੰਨ ਸੌ ਨੜਿਨਵੇਂ ਤੇ। ਸੋਨੇ ਦਾ ਭਾਅ ਤੇਤੀ ਸੌ ਛਿਹੱਤਰ ਡਾਲਰ ਪ੍ਰਤੀ ਆਉਂਸ, ਕੱਚੇ ਤੇਲ ਦੀ ਕੀਮਤ ਤਰੇਹਠ ਡਾਲਰ ਅ, ਪ੍ਰਤੀ ਬੈਰਲ ਰਹੀ। ਦਸ ਈਅਰ ਯੀਲਡ ਚਾਰ ਪੁਆਇੰਟ ਚਾਰ ਪੰਜ ਪਰਸੈਂਟ। ਕ੍ਰਿਪਟੋ ਕਰੰਸੀ 'ਚ ਬਿਟਕੋਇਨ ਇੱਕ ਲੱਖ ਪੰਜ ਹਜ਼ਾਰ ਛੇ ਸੌ ਬਾਨਵੇਂ ਤੇ ਇਥੀਰੀਅਮ ਛੱਬੀ ਸੌ ਅੱਠ ਯੂ ਐਸ ਡਾਲਰ ਦੇ ਬਰਾਬਰ ਚੱਲ ਰਿਹਾ ਹੈ।
ਸੋ ਇੱਥੇ ਹੀ ਸਰੋਤਿਆਂ ਤੋਂ ਇਜਾਜ਼ਤ ਲੈਂਦੇ, ਮੇਰੇ ਹਰਜੋਤ ਸਿੰਘ ਵੱਲੋਂ।
ਮੇਰੇ ਰਾਜਕਨਵੀਰ ਸਿੰਘ ਵੱਲੋਂ ਸਭ ਨੂੰ ਪਿਆਰ ਸਤਿਕਾਰ ਸਨੀ ਕੀ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸੁਣਦੇ ਰਹੋ, ਦੇਖਦੇ ਰਹੋ Punjabi Radio U S A.
U S.